ਆ।
ਹਾਂਜੀ, ਇਹਦੀ ਇਹਦੇ ਇੱਕ ਕਲੱਚ ਬੈਰਿੰਗ ਦੀ ਬਹੁਤ ਪ੍ਰੋਬਲਮ ਹੈ ਵੀਰੇ।
ਪੀਟੀਓ ਦੀ ਸੀਲ ਹੈਗੀ ਇਹਦੇ ਚ?
ਹਾਂ, ਇਹਦੇ 'ਚ ਇਹ ਕਲੱਚ ਬੈਰਿੰਗ ਬਹੁਤ ਸੀਜ਼ ਕਰਦਾ ਵਾ।
ਉਹ ਕੀ ਚੱਕਰ ਆ? ਨਹੀਂ, ਉਹ ਆਪਣੇ ਹੁਣ ਤੱਕ ਕਲੱਚ ਪਲੇਟ ਵੱਡੀ ਪੈ ਜਾਂਦੀ, ਉਹ ਪਵਾ ਦੇਣੀ ਸੀ। ਆਜੋ ਇਹਦੇ ਕੋਲ ਹੀ, ਵੀਰਾਂ ਨੇ ਕਹਿਣਾ ਕਿਤੇ ਅੱਛੀ ਆ।
ਹਾਂ, ਇੱਕ ਵੀਰੇ ਇਹ 'ਚ ਹੋਰ ਆ, ਆਪਾਂ ਕਹਿ ਦਿੰਦਾ, ਬੰਦਾ ਕਹਿ ਦਿੰਦਾ ਵਾ, ਇਹਦੀ ਪਚਵੰਜਾ ਲੀਟਰ ਦੀ ਟੈਂਕੀ ਹੈ, ਉਹਦੀ ਸਤਾਹਠ ਲੀਟਰ ਦੀ ਟੈਂਕੀ ਹੈ।
ਹੂੰ ਹੂੰ ਤੁਸੀਂ ਪੂਰਾ ਨਾਪਿਆ?
ਪੂਰਾ ਵੀਰੇ, ਪੂਰਾ।
ਇਹ ਚੱਕ ਜੀ।
ਟਰਬੋ ਵੀਰੇ ਆਪਣਾ ਇਹ ਉਦੋਂ ਦਾ ਹੀ ਲਾਇਆ ਹੋਇਆ ਵਾ ਇਹਦੇ ਲੋਕਾਂ ਨੇ ਹੁਣ।
ਅੱਛਾ, ਇਹਨੂੰ ਟਰਬੋ ਆਪ ਲਾਈ ਹੈ?
ਹਾਂਜੀ, ਇਹਨੂੰ ਟਰਬੋ ਵੀ ਆਪਣੀ ਆਪ ਲਾਈ ਆ। ਉਹ ਮੇਰੇ ਚਾਚਾ ਜੀ ਹੈ ਨਹੀਂ ਇੱਥੇ, ਉਹਨਾਂ ਨੇ ਘਰੇ ਆ ਲਿਆਏ ਬਾਅਦ ਚ ਫੇਰ।
ਓਕੇ। ਉਹਨਾਂ ਕੋਲ ਸਾਰੇ ਨਿੱਕੇ ਵੱਡੇ ਸਭ John Deere ਹੀ ਆ, ਉਹਨਾਂ ਕੋਲੇ ਤਾਂ ਹੋਰ ਕੋਈ ਆਇਆ ਹੀ ਨਹੀਂਗਾ।
ਮੈਂ ਕਹਿੰਦਾ ਵੀਰੇ ਉਹਨਾਂ ਕੋਲ, ਹਾਂ ਹੂੰ
ਲਓ ਜੀ, ਆਪਾਂ ਨਾ ਇਹਨੂੰ ਏਸ਼ੀਆ ਲਈ ਕੰਪੈਨ ਤੁਹਾਨੂੰ ਦਿਖਾਉਣੀ ਆ। ਚਲੋ ਵੀਡੀਓ 'ਚ ਕੱਟ ਲਾ ਲਿਆ, ਅਗਲੇ ਪਾਸੇ ਪਾਉਂਗਾ ਇਹਦਾ ਪਾਰਟ। ਆਪਾਂ ਤੁਹਾਨੂੰ ਆਜੋ ਅੰਦਰੋਂ ਵਿਖਾਉਣੇ ਆ। ਆ ਜਾ ਵੀ ਇਹਨਾਂ ਨੂੰ। ਵਾਹਿਗੁਰੂ, ਨਾਨੂੰ ਚੜ ਜਾਏਗਾ। ਅੱਛਾ, ਫੋਨ ਫੜਾ ਇੱਕ ਮਿੰਟ, ਖੜ ਫਿਰ। ਇਹ ਲਿਆ। ਵਾਹਿਗੁਰੂ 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 ਵਾਹਿਗੁਰੂ। ਬੱਲੇ ਵੀ ਬੱਲੇ, ਆਹ ਤਾਂ ਨਜ਼ਾਰਾ ਹੀ ਆ ਅੰਦਰ ਹਨਾ, ਵਿਊ ਵੀ ਘੈਂਟ ਆ। ਇਹ ਆ ਫੜ ਤੂੰ ਕੈਮਰਾ ਫੜ, ਆ ਫੜ ਨੰਨੂ, ਵਿਖਾਈਏ ਇਹਦਾ ਹਿਸਾਬ ਕਿਤਾਬ। ਆ ਬੰਦ ਕਰ ਲਾ ਇਹਨਾਂ, ਬੜੀ ਛੇਤੀ ਯਾਰ ਕੂਲਿੰਗ ਕੀਤੀ ਆ। ਵਾਹਿਗੁਰੂ, ਓਏ ਅੰਦਰ ਤਾਂ ਜਮਾਂ ਸਾਇਲੈਂਟ ਹੋ ਗਿਆ ਆ ਬਾਰੀ ਲਾਉਣ ਚ ਹਨਾ। ਦਿਨੋਂ ਦਿਨ ਨਾ ਜਿਵੇਂ ਜਿਵੇਂ ਚੀਜ਼ਾਂ ਸਮੇਂ ਨਾਲ, ਹੁਣ ਇੱਥੇ ਕਣਕ ਝੋਨਾ ਵੱਢਣਾ ਦਾ ਨਜ਼ਾਰਾ ਹੀ ਆ ਯਾਰ। ਮੈਂ ਕਹਿੰਦਾ ਚਿੱਟਾ ਸੂਟ ਪਾ ਕੇ ਬਹਿ ਜਾਓ ਤੇ ਚਿੱਟਾ ਪਾ ਕੇ ਉੱਤਰ ਆਉਣਾ। ਲੈ ਇੱਥੋਂ ਸਾਰਾ ਕੁਝ ਦਿਸ ਪੈਣੇ ਦਾਣੇ ਦੋਣੇ ਹਨਾ। ਚੱਲ ਆਪਾਂ ਥੱਲੇ ਚੱਲੀਏ। ਬਹੁਤ ਜ਼ਿਆਦੇ ਸੋਹਣੀ, ਬਹੁਤ ਹੀ ਜ਼ਿਆਦੇ ਸੋਹਣੀ। ਚੱਲ ਵੀ ਲਿਆ, ਮੈਂ ਤੈਨੂੰ ਥੱਲੇ ਫੜਾਵਾਂ, ਉੱਤਰ ਜਾਏਗਾ। ਇਹਨੂੰ ਵੀਰ ਬੰਦ ਕਿੱਥੋਂ ਕਰਨਾ?
ਆਰੇ ਚੋਕ ਜੀ ਹੋਵੇ ਦੀ ਇੱਥੇ
ਹਾਂ,
ਹੈਂ, ਜਾ ਕਰਦੇ ਬੰਦ।
ਤੇ ਆਹ ਸਿਸਟਮ ਕਿੱਥੋਂ ਬੰਦ ਹੋਣਾ? ਇਹ ਕਰਤਾ।
ਆ ਜਾ ਪ੍ਰਧਾਨ।
ਓਕੇ ਵੀ ਓਕੇ। ਯਾਰ ਅੰਦਰ ਤਾਂ ਨਾ ਮੈਂ ਕਹਿੰਦਾ ਵੀ ਜੱਟਾ ਸਵਰਗੀ ਆ। ਸਹੀ ਗੱਲ ਆ, ਅੰਦਰ ਤਾਂ ਨਜ਼ਾਰਾ ਹੀ ਆ ਜਿਹੜਾ। ਮੈਂ ਕਹਿੰਦਾ ਝੋਨਾ ਕਣਕ ਥੋੜੀ ਵੱਢਣਾ, ਇਹ ਤਾਂ ਵੱਡੀਆਂ ਗੱਡੀਆਂ ਨੂੰ ਪਿੱਛੇ ਛੱਡਣ ਵਾਲੀ ਗੱਲ ਆ। ਮੈਨੂੰ ਉਰੇ ਆ ਵੀਰਾਂ ਨੇ ਕੰਪੈਨ, ਉਹੀ ਗੱਲ ਆ ਸਾਡੇ ਵਲੈਤੀ ਜਦੋਂ ਜਿਹੜੀ ਚੀਜ਼ ਨੂੰ ਲੱਗ ਪਣ, ਇਹ ਨਹੀਂ ਕਿ ਕੰਪੈਨ ਆ ਤੇ ਇਹਨੂੰ ਕਿਤੇ ਉਵੇਂ ਛੱਡ ਦੇਣਾ। ਤੇ ਮੁੰਡੇ ਆਪਣੇ ਸਪਿਨਰ ਸਪੁਨਰ ਪਾਉਂਦੇ ਹੁੰਦੇ ਟਰੈਕਟਰਾਂ ਨੂੰ, ਦਿਸਦਾ ਮੂੰਹ ਕਿ ਨਹੀਂ ਵਿੱਚ ਦੀ। ਤੇ ਇੱਕ ਚੀਜ਼ ਹੋਰ ਇੱਧਰ ਆ ਦਿਖਾਵਾਂ, ਸੁਣਾ ਤੈਨੂੰ ਦੱਸਿਆ ਵੀ ਜਿਹੜੀ ਵੀ ਚੀਜ਼ ਲੈ ਆ ਵੀ ਲਈ ਫਿਰਦੇ ਨਾਲ, ਇਹ ਆਪਾਂ ਟਰਾਲੀਆਂ ਤੇ ਦੇਖਦੇ ਹੁੰਦੇ ਆ। ਸਿਰਾ ਕੀਤਾ ਪਿਆ ਯਾਰ ਤੁਸੀਂ, ਤੁਹਾਡੇ ਵਲੈਤੀਆਂ ਕਰਕੇ ਨਾ ਸਾਨੂੰ ਸ਼ੌਂਕ। ਉਹ ਇੱਥੇ ਸਾਈਨ ਤੁਸੀਂ ਇੱਥੇ ਵੀ ਜੌਂਡੀਅਰ ਦਾ ਹੀ ਲਾਇਆ ਹਨਾ, ਉਹ ਗੱਲ
ਬਾਈ ਸਭ ਪਿਆਰ ਹੀ ਆਪਣਾ ਜੌਂਡੀਅਰ ਨਾਲ ਜ਼ਿਆਦੇ ਆ।
ਪਿਆਰ ਆ, ਫਿਰ ਗੱਲ ਉੱਥੇ ਹੀ ਆ ਗਈ ਨਾ ਸਾਲਾ, ਜਿੱਥੇ ਪਿਆਰ ਹੋਵੇ।
ਹਾਂ,
ਸਭ ਤੋਂ ਪਹਿਲਾਂ ਬ੍ਰਾਂਡ ਜਿਹੜਾ ਕੰਪੈਨ ਦੇ ਵਿੱਚ ਤੁਸੀਂ ਲਿਆ ਸੀ ਉਹ ਕਿਹੜਾ ਸੀਗਾ ਸਭ ਤੋਂ ਪਹਿਲਾਂ?
ਉਹ ਵੀਰੇ ਆਪਾਂ ਸਟੈਂਡਰਡ ਮਸ਼ੀਨ ਸੀ ਪੰਜ ਸੌ ਤੇਰਾਂ ਹੰਡਿਆਏ ਵਾਲੀ।
ਸਟੈਂਡਰਡ ਮਸ਼ੀਨ ਪੰਜ ਹੰਡਿਆਏ ਵਾਲੀ।
ਹਾਂਜੀ, ਉਦੋਂ ਬਾਅਦ ਚ ਆਪਾਂ ਵੇਚ ਕੇ ਫੇਰ ਲਈ ਜੀ ਗੁਰਦਿਆਲ।
ਉਦੋਂ ਬਾਅਦ ਗੁਰਦਿਆਲ,
ਹਾਂਜੀ, ਨਾਭੇ ਵਾਲੀ।
ਉਦੋਂ ਬਾਅਦ
ਉਦੋਂ ਬਾਅਦ ਚ ਲਈ ਵੀਰੇ ਦਸ਼ਮੇਸ਼, ਆਪਣੀ ਅੰਦਰ ਖੜੀ ਆ।
ਪਿੱਛੇ ਵੀ ਹੈਗੀਆਂ ਹਨਾ ਮਸ਼ੀਨਾਂ ਹੋਵੇ।
ਹਾਂਜੀ, ਬੈਕ ਸਾਈਡ ਤੇ ਖੜੀ।
ਓਕੇ, ਉਦੋਂ ਬਾਅਦ ਵਾਹਿਗੁਰੂ ਦੀ ਮਿਹਰ।
ਹਾਂਜੀ ਹਾਂਜੀ
ਹੁਣ ਤਾਂ ਜਿਵੇਂ ਤੁਹਾਨੂੰ ਵੀ, ਜਿਵੇਂ ਤੁਸੀਂ ਵੀਡੀਓ ਸਟਾਰਟਿੰਗ 'ਚ ਕਿਹਾ ਕਈ ਚੇਤੇ ਰਹਿੰਦਾ ਹੋਣਾ ਘਰ 'ਚ ਕਿੰਨੀਆਂ ਖੜੀਆਂ ਹਨਾ।
ਹਾਂਜੀ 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 ਵੀਰੇ, ਹਾਂਜੀ
ਘਰ ਦੇ ਵਿੱਚ ਪੰਜ ਸੱਤ ਤਾਂ ਰਹਿੰਦੀਆਂ ਹੋਣੀਆਂ,
ਵੀਰੇ। ਵੱਧ ਤੋਂ ਵੱਧ ਬਸ ਮਸ਼ੀਨਾਂ ਅੱਠ ਨੌ ਮਸ਼ੀਨਾਂ ਤਾਂ ਆਪਾਂ ਰੱਖੀ ਦੀਆਂ ਹੀ ਰੱਖੀ ਦੀਆਂ ਵੀ ਆ ਗਈਆਂ ਚਲੀਆਂ ਗਈਆਂ, ਆ ਗਈਆਂ ਚਲੀਆਂ ਗਈਆਂ, ਆ ਗਈਆਂ ਚਲੀਆਂ।
ਰਹਿੰਦੀਆਂ ਰਹਿੰਦੀਆਂ। ਹੂੰ ਵੀ ਇੰਨੀਆਂ ਕੁ ਤਾਂ ਘਰੇ ਮਿਲਣਗੀਆਂ ਵੀ ਜੇ ਕੋਈ ਲੈਣ ਆਊਗਾ ਉਹ ਨਿਰਾਸ਼ ਨਹੀਂ ਹੋਊਗਾ।
ਹਾਂ ਹਾਂ ਵੀਰੇ, ਮਿਲਣਗੀਆਂ। ਨਾ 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 ਵੀਰੇ, ਜਮਾਂ ਹੀ ਨਹੀਂ।
ਵੀ ਇੱਕ ਹੁੰਦਾ ਨਾ ਆਪਾਂ ਘਰੋਂ ਚੀਜ਼ ਸੋਚ ਕੇ ਤੁਰਦੇ ਆਂ।
ਫੇਰ ਵੀਰੇ ਆਪਾਂ ਪਹਿਲੀ ਗੱਲ ਇਹ ਵੀ ਆ ਨਾਲ ਮੈਂ ਦੱਸਣੀ ਭੁੱਲ ਗਿਆ, ਆਪਾਂ ਲੋਨ ਵੀ ਕਰਾ ਕੇ ਦੇਈਦਾ।
ਅੱਛਾ, ਉਹ ਵੀ ਸੁਵਿਧਾ ਹੈਗੀ।
ਹਾਂ ਹਾਂ ਵੀਰੇ, ਬੰਦੇ ਦੀ ਸਿਬਲ ਹੋਵੇ ਸਹੀ ਤੇ ਆਪਾਂ ਲੋਨ ਵੀ ਕਰਾ ਦਿੰਦੇ ਆ ਜੇ ਜਦੋਂ।
ਵੈਰੀ ਗੁੱਡ। ਹੂੰ ਵੀ ਇਹ ਨਹੀਂ ਹੈਗਾ ਵੀ ਕੈਸ਼ ਤੇ ਕਿਤੇ ਵੀ ਨਹੀਂ ਵੀ ਰੁਪਈਏ ਹੁੰਦੇ ਹੀ ਆ ਯਾਰ ਆਪਣੇ ਘਰਾਂ ਦੇ ਸਿਸਟਮ ਵੀ, ਜੇ ਸੱਜਾ ਖੱਬਾ ਕਰਨਾ ਤੇ ਉਹ ਵੀ ਹੋ ਜੂ, ਸਿੰਬਲ ਸਕੋਰ ਓਕੇ ਚਾਹੀਦਾ ਤੇ ਲੋਨ ਵੀ ਹੋ ਜੂ।
ਹਾਂ ਹਾਂ, ਇਹ ਤਾਂ ਹੈ ਵੀਰੇ। ਹਾਂ ਹਾਂ ਵੀਰੇ, ਹਾਂਜੀ,
ਜਾਂ ਏਸੀ ਵਾਲੀ ਵੀ ਜੇ ਕਿਸੇ ਨੇ ਲੈਣੀ ਇਹ ਵੀ ਮਿਲ ਜੂ, ਇਹ ਵੀ ਵੇਚ ਦਾਂਗੇ।
ਇਹ ਵੀ ਵੀਰੇ ਆਪਾਂ ਵੇਚਦਾ। ਹਾਂ,
ਨਹੀਂ ਏਸੀ ਵਾਲੀ ਜੇ ਕਿਸੇ ਨੇ ਕਿਰਾਏ ਤੇ ਲੈਣੀ ਉਹ ਵੀ ਮਿਲ ਜੂ ਕਿ ਨਹੀਂ?
ਨਹੀਂ ਕਿਰਾਏ ਤੇ ਨਹੀਂ ਵੀਰੇ, ਆਪਾਂ ਉਹ ਸੇਲ ਕਰ ਸਕਦੇ, ਆਪਾਂ ਸ਼ੌਂਕ ਨੂੰ ਆਪਾਂ ਲਵਾਇਆ ਵਾ ਆਪਦੇ ਆਪਦੀ ਖਾਤਰ।
ਅੱਛਾ, ਆਪਦੇ ਵਾਸਤੇ।
ਹਾਂ, ਉਹ ਆਪਾਂ ਲਾਉਣਾ ਹੋਣਾ ਕਿ ਮੱਕੀ ਵਾਲਾ ਕਟਰ ਆਪਣਾ ਲੈ ਖੜੇ ਆ, ਮੱਕੀ ਵਾਲੇ ਮੱਕੀ ਤੇ ਮਸ਼ੀਨ ਇਹ ਲਾਉਣੀ ਆ।
ਹੂੰ ਹੂੰ
ਜੇ ਉਦੋਂ ਪਹਿਲਾਂ ਵਗ ਗਈ ਤੇ ਫਿਰ ਆਪਾਂ ਦੁਬਾਰੇ ਵੀ ਲਵਾ ਸਕਦੇ ਹਾਂ ਕੈਬਨ ਤੇ।
ਮੱਕੀ ਦਾ ਸੀਜ਼ਨ ਲਾ ਕੇ ਬਾਹਰ ਜਾਣਾ ਕਿ ਪਹਿਲਾਂ?
ਇਹ ਵੀਰੇ ਹੁਣ ਆਪਾਂ ਨੂੰ ਕੋਈ ਕਹਿ ਨਹੀਂ ਸਕਦੇ, ਖੁੱਲੇ ਖਾਤੇ।
ਖੁੱਲੇ ਖਾਤੇ ਨੇ ਪਤੰਦਰ, ਕੋਈ ਸੋਚ ਕੇ ਨਹੀਂ ਆਏ ਕੁਛ।
ਨਾ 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 ਵੀਰੇ, ਸੋਚਣ ਵਾਲਾ ਕੰਮ ਤਾਂ ਨਾ ਆਪਾਂ ਸੋਚ ਕੇ ਗਏ ਸੀ, ਨਾ ਸੋਚ ਕੇ ਆਪਾਂ ਆਏ।
ਪੀਅਰ ਬੇਸ ਤੇ ਪੱਕੀ ਗਏ ਹੋ?
ਹਾਂ ਵੀਰੇ, ਪੀ ਆਰ ਵੀਰੇ।
ਓਕੇ, ਚਲੋ ਬਾਬਾ ਸੁੱਖ ਰੱਖੇ। ਆ ਜਾਓ ਉਧਰ। ਆ ਜਿਪਸੀ ਸ਼ੌਂਕ ਨੂੰ ਇਹ ਕੰਮ ਤੁਸੀਂ ਦੱਸਦੇ ਪਏ ਸੀ, ਰੱਖਣੀ ਕਿ ਕਿਵੇਂ
ਹਾਂ, ਇਹ ਵੀਰੇ ਆਪਾਂ ਸੇਲ ਕਰ ਹੀ ਦੇਣੀ ਹੈ ਇਹ ਜੈਸੀ ਆਪਾਂ।
ਕਰ ਦੇਣੀ ਹੈ?
ਹਾਂਜੀ,
ਚਲੋ ਇਹ ਵੀ ਕਿਸੇ ਸਮੇਂ ਸ਼ੌਂਕ ਨੇ ਬਣਾਈ ਹੋਣੀ।
ਪੂਰੀ ਸ਼ੌਂਕ ਨਾਲ ਤਿਆਰ ਕਰਾਈ ਸੀ ਵੀਰੇ ਇਹ।
ਤੇ ਯਾਰ ਆਹ ਵਾਲੇ ਇੰਜਨ ਜਿਹੜੇ ਤੁਸੀਂ ਬਾਹਰ ਰੱਖੀ ਫਿਰਦੇ ਹੋ, ਇਹ ਕਿਵੇਂ ਇਹ ਵਰਤੋਂ ਚ ਆ ਜਾਂਦੇ ਤੁਹਾਡੇ?
ਇਹ ਵੀਰੇ ਆਪਾਂ ਜਿਵੇਂ ਆਪਾਂ ਡਿਸਪੋਜ਼ਲ ਇੰਜਨ ਵਾਲੀਆਂ ਮਸ਼ੀਨਾਂ ਲੈਂਦੇ ਆ ਜੀ, ਇਹ ਆਪਾਂ ਫੁੱਲ ਆਪਦਾ ਕੰਮ ਕਰਾ ਕੇ ਵੀਰੇ ਫੇਰ ਆਪਾਂ ਇਹ ਮਸ਼ੀਨ ਦੇ ਉੱਤੇ ਨਵੀਂ ਤੇ ਧਰਦੇ ਆ ਇੰਜਨ।
ਹੂੰ ਕਹਿਣ ਦਾ ਮਤਲਬ ਆਪਦੀ ਤਸੱਲੀ ਕਰਕੇ,
ਆਪਦੇ ਹੱਥ ਹੀ ਆਪਾਂ ਕੰਮ ਕਰਾਈਦਾ ਬਾਈ ਇਹ।
ਵੀ ਜਗਾੜੂ ਕੰਮ ਨਹੀਂ, ਵੀ ਸਾਰਾ ਐਨ ਓਕੇ ਕਰਕੇ ਤੇ ਫੇਰ ਫਿਰ ਤਾਂ ਇੰਜਣ ਵੀ ਘਰੇ ਇੱਕ ਦੋ ਪਏ ਰਹਿੰਦੇ ਹੋਣੇ।
ਨਾ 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 ਨਾ। ਹਾਂਜੀ ਹਾਂਜੀ ਵੀਰੇ, ਪਏ ਰਹਿੰਦੇ।
ਤੇ ਉਹ ਜੀਟਰ ਕਿਵੇਂ ਰੱਖਿਆ?
ਉਹ ਜੀਟਰ ਵੀਰੇ ਸ਼ੌਂਕ ਨੂੰ ਰੱਖਿਆ ਆਪਣਾ।
ਉਹ ਬਸ ਉਦਾਂ ਹੀ।
ਹਾਂਜੀ, ਗੇੜੇ ਗੂੜੇ ਦੇਣ ਨੂੰ ਬਸ, ਜਿਵੇਂ ਪੱਠੇ ਲਿਆਂਦੇ, ਪੱਠੇ ਲੈ ਲੈ ਗਿਆ ਬਸ, ਐਂ ਕੋਈ ਮਾੜਾ ਮੋਟਾ ਟਰਾਲੀ ਨੂੰ ਲੈ ਗਿਆ।
ਹਾਂ, ਇਹ ਜ਼ਿਆਦਾ ਨਹੀਂ ਉਹਨਾਂ ਦਾ ਕੰਮ ਲੈਣਾ।
ਹਾਂ, ਨਾ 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 ਵੀਰੇ ਜ਼ਿਆਦਾ।
ਤੇ ਹੁਣ ਆ ਮਸ਼ੀਨਾਂ ਸਾਰੀਆਂ ਰਿਪੇਅਰ ਕਰਕੇ ਖੜਾਈਆਂ ਆਈਆਂ,
ਹਾਂ ਵੀਰੇ, ਇਹ ਰਿਪੇਅਰ ਕਰਕੇ ਖੜੇ ਆ।
ਜੇ ਕਿ ਜਿਹੜਾ ਆਊਗਾ ਸਲਫ ਮਾਰੋ ਤੇ ਆਪਦੀ।
ਹਾਂ, ਰਿਪੇਅਰ ਵੀਰੇ ਆਏ ਆ, ਕਣਕ ਦਾ ਸੀਜ਼ਨ ਹੈਗਾ ਪੰਜਾਂ ਦਿਨਾਂ ਦਾ, ਉਦੋਂ ਡੇਢ ਡੇਢ ਲੱਖ ਰੁਪਈਆ ਆਪਾਂ ਲਾਈ ਦਾ ਵਾ, ਪਰ ਡੇਢ ਪੰਜਾਂ ਦਿਨਾਂ 'ਚ ਇਹਦਾ ਕੁਛ ਘਾਸ ਦਾ ਨਿਗਾ ਫੁੱਲ ਆਪਾਂ ਰਿਪੇਅਰ ਕਰ ਕਰੀ ਦੀਆਂ ਵਾ ਤੇ ਰਿਪੇਅਰ ਕਰਕੇ ਆਪਾਂ ਦੇਣੀ ਆ ਅਗਲੇ ਨੂੰ, ਜਿਹੋ ਜਿਹੀ ਦੇਤੀ ਮਸ਼ੀਨ ਉਹੋ ਜਿਹੀ ਆਪਾਂ ਲੈ ਲੈਣੀ ਆ ਠੇਕੇ ਤੇ।
ਹੂੰ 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 ਹੂੰ
ਹਾਂ ਹਾਂ
ਹਾਂ, ਵੀ ਅਗਲੇ ਨੂੰ ਜਿਹੋ ਜਿਹੀ ਚੀਜ਼ ਦਿੱਤੀ ਉਹੋ ਜਿਹੀ, ਤੇ ਜੇ ਕੋਈ ਉੱਨੀ ਇੱਕੀ ਹੋਏਗੀ ਉਹਨੇ ਰੁਪਈਏ ਅਗਲੇ ਤੋਂ।
ਹਾਂਜੀ ਹਾਂਜੀ, ਬਿਲ ਬਿਲਕੁਲ ਬਿਲ ਹਾਂ, ਉਵੇਂ ਲੈਣੀ।
ਜਿਹੜੀ ਗੱਲ ਆ, ਆਪਾਂ ਤਾਂ ਜਿਹੜੀ ਚੀਜ਼ ਜਿਵੇਂ ਦਿੱਤੀ ਉਵੇਂ ਲੈਣੀ ਆ। ਆ ਠੀਕ ਆ। ਇਹ ਟਰੈਕਟਰ ਆਪਾਂ ਨੂੰ ਤੁਹਾਨੂੰ ਸ਼ਹਿਰ ਕਿਹੜਾ ਲੱਗਦਾ, ਇਹ ਕਿੱਥੋਂ ਲਏ ਸੀ?
ਇਹ ਵੀਰੇ ਆਪਾਂ ਜਗਰਾਉਂ ਤੋਂ ਲਏ ਜੀ।
ਆਪਣੇ ਆ ਗਲ ਵਾਲੇ ਬਾਈ?
ਨਹੀਂ, ਉਦੋਂ ਬਾਈ ਹੁਣਾਂ ਦੀ ਗਲ ਵਾਲਿਆਂ ਦੀ ਨਹੀਂ ਹੈਗੀ ਸੀਗੀ ਦੋ, ਇਹ ਆਲ ਆਈ ਆ, ਆਪਾਂ ਗਲ ਵਾਲੇ ਬਾਈ ਤੋਂ ਲਿਆ ਸੀਗਾ।
ਅੱਛਾ, ਆਹ ਵਾਲਾ ਇਹ ਕਿੱਥੋਂ? ਇਹ ਵੀ ਜਗਰਾਉਂ ਤੋਂ ਹੀ ਲਿਆ ਸੀ?
ਹਾਂ, ਇਹ ਵੀ ਜਗਰਾਉਂ ਤੋਂ ਲਿਆ ਸੀਗਾ।
ਅੱਛਾ, ਜਦੋਂ ਤੁਸੀਂ ਇਹ ਲਿਆ ਸੀ ਏਜੰਸੀ ਵਾਲੇ, ਉਦੋਂ ਵੀ ਐਂ ਘਰੇ ਆ ਕੇ ਦੱਸਦੇ ਸੀ ਸਾਰਾ ਕੁਝ ਕਿ ਨਹੀਂ ਦੱਸਦੇ ਸੀ?
ਹਾਂਜੀ। ਨਹੀਂ ਵੀਰੇ, ਉਦੋਂ ਵੀ ਨਹੀਂ ਦੱਸਦੇ ਸੀਗੇ ਉਹ। ਉਹ ਕਹਿੰਦੇ ਸਾਡਾ ਤਾਂ ਬ੍ਰਾਂਡ ਆ, ਬ੍ਰਾਂਡ ਹੀ ਵਿਕਣਾ, ਨਾ ਕੋਈ ਡੈਮੋ ਲਾਉਂਦੇ ਸੀਗੇ।
ਚੁੱਪ ਕਰਕੇ। ਅੱਛਾ, ਉਵੇਂ ਹੀ।
ਹਾਂ, ਡੈਮੋ ਉਹਨਾਂ ਨੇ ਪਹਿਲੇ ਦਿਨ ਤੋਂ ਨਹੀਂ ਲਾਇਆ ਵੀਰੇ।
ਯਾਰ ਬੜੇ ਭੈੜੇ ਆ ਇਸ ਗੱਲੋਂ ਮੇਰੇ ਨਾਲ ਬਾਈ ਮਨਦੀਪ ਨੇ ਗੁੱਸੇ ਨਾ ਹੋ ਜੇ।
ਹਾਂ
ਯਾਰ ਬੜਾ ਹਿਸਾਬ ਕਿਤਾਬ ਇਹਨਾਂ ਦਾ ਸ਼ੁਰੂ ਤੋਂ ਹੀ ਹਨਾ।
ਹਾਂ, ਸ਼ੁਰੂ ਤੋਂ ਹੀ ਵੀਰੇ। ਉਹ ਕਹਿੰਦੇ ਸਾਡਾ ਬ੍ਰਾਂਡ ਆ ਵੀਰੇ, ਬ੍ਰਾਂਡ ਵਿਕੂਗਾ।
ਹੂੰ ਇਹ ਗੱਲ ਬਾਈ ਮਨਦੀਪ ਵੀ ਕਹਿੰਦਾ ਦਾ, ਕਹਿੰਦਾ ਦਾ ਜਿਹੜਾ ਸਾਡਾ ਕਸਟਮਰ ਹੈ ਨਾ ਉਹ ਸਾਡਾ ਹੀ ਹੈ, ਕਹਿੰਦਾ ਕਹਿੰਦਾ ਉਹਨੇ ਹੋਰ ਕੋਈ ਨਹੀਂ ਲੈਣਾ।
ਹਾਂ ਹਾਂ ਹਾਂ, ਨਾ ਵੀਰੇ ਹਾਲੈਂਡ ਬ੍ਰਾਂਡ ਲਾਉਂਦਾ ਵਾ ਡੈਮੋ, ਨਾ ਜੌਂਡੀਅਰ ਲਾਉਂਦਾ।
ਹੂੰ ਹੂੰ ਉਹਨਾਂ ਦਾ ਵਿਕਦੇ ਆ।
ਹਾਂ ਵੀਰੇ।
ਭਾਈ ਗੱਲ ਪਤਾ ਨਾਮ ਚੱਲੇ ਦੀ ਹੁੰਦੀ ਆ। ਹੁਣ ਤੁਸੀਂ ਦੇਖ ਲਓ ਵੀ ਆਪਾਂ ਫੋਨ ਲੈਣ ਵੀ ਜਾਂਦੇ ਹਾਂ, ਠੀਕ ਆ, ਪਹਿਲਾਂ ਆਪਾਂ ਛੋਟਾ ਫੋਨ ਦੇਖਦੇ ਹਾਂ, ਜਦੋਂ ਤੁਹਾਡੇ ਮੂਹਰੇ ਕਵਰ ਲਾ ਕੇ ਐਪਲ ਦਾ ਫੋਨ ਰੱਖ ਦਿੰਦੇ ਆ, ਤੁਹਾਡੀ ਨੀਤ ਵਿਗੜਦੀ ਨਹੀਂ ਵੀ ਯਾਰ ਲੈ ਕਿਹੜਾ ਹੀ ਲੈਣਾ ਲੈ ਲਓ ਯਾਰ, ਤੁਹਾਨੂੰ ਉਹ ਡੈਮੋ ਦਿੰਦੇ।
ਹੂੰ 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 ਫਿਰ ਦਿਲ ਐ ਕਰਦਾ, ਐ ਕਰ। ਹੂੰ ਐਪਲ ਵਾਲਾ ਤਾਂ ਜਮਾਂ ਹੀ ਨਹੀਂ,
ਅਗਲਾ ਕਹਿੰਦਾ ਸਾਡਾ ਬ੍ਰਾਂਡ, ਸਾਡਾ ਨਾਮ ਵਿਕਦਾ ਬਾਈ, ਸਾਡਾ ਲੋਗੋ ਵਿਕਦਾ। ਉਹੀ ਕੰਮ ਹੈ ਨਾ ਵੀ ਇਹਨਾਂ ਦੇ ਲੋਗੋ ਵਿਕਦਾ ਬਾਈ।
ਐਪਲ ਵਾਲੇ ਤਾਂ ਨੇ ਕਦੇ ਵੀ ਐਡ ਨਹੀਂ ਲਾਈ। ਇੱਕ ਦਿਨ ਇਸ ਟੌਪਿਕ ਤੇ ਨਾ ਗੱਲ ਵੀ ਚੱਲੀ, ਉਹ ਕਹਿੰਦੇ ਵੀ ਸਾਡੀ ਐਡ ਵੀਰ ਭਰਾ ਆਪ ਲਾਉਂਦੇ। ਇੱਕ ਟ੍ਰੈਂਡ ਨਹੀਂ ਤੁਸੀਂ ਵੇਖਿਆ ਸ਼ੀਸ਼ੇ ਅੱਗੇ ਖੜ ਕੇ ਫੋਟੋ ਖਿੱਚਣ ਦਾ?
ਹਾਂਜੀ
ਹਾਂ,
ਉਹ ਕਹਿੰਦੇ ਸਾਡੀ ਐਡ ਕੰਪਨੀ ਤੇ ਆਪੇ ਹੋ ਰਹੀ ਏ
ਸਹੀ ਗੱਲ ਹੈ।
ਹਾਂਜੀ, ਉਹ ਇਹੀ ਚੀਜ਼ ਵੀਰੇ ਇਹ ਹੈ।
ਕਿਉਂਕਿ ਹਾਂ।
ਹੁਣ ਹਰੇਕ ਦੇ ਗੱਡੀ ਤੇ ਲੱਗਿਆ ਹੋਊ, ਜਿਹਦਾ ਪਿਆਰ ਚੰਗਾ ਹੋਊਗਾ, ਹਰੇਕ ਦੇ ਸਾਧਨ ਤੇ ਲੱਗਿਆ ਹੋਊਗਾ।
ਹੂੰ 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 John Deere ਦਾ ਲੋਗੋ
ਹੈਂ, ਜਿਹੜੀ ਜਿਹੜੀ ਹਾਂ ਲੋਗੋ ਲੱਗਿਆ ਹੀ ਹੋਣਾ।
ਯਾਰ, ਆਹ ਲੋਗੋ ਇਹਨਾਂ ਸ਼ੁਰੂ ਤੋਂ ਹੀ ਨਹੀਂ ਬਦਲਿਆ ਨੰਨੂ।
ਹਾਂ,
ਲੋਗੋ ਤਾਂ ਮੇਰਾ ਧਿਆਨ ਚ ਆਇਆ, ਦੇਖੀ ਇਹ ਸਾਈਨ ਇਹਨਾਂ ਦਾ ਗੱਡੀ ਤੇ ਹੁਣ ਵੀ ਚੱਲਦਾ ਤੇ ਉਦੋਂ ਦਾ ਹੀ ਚੱਲਦਾ ਆਉਂਦਾ।
ਉਦੋਂ ਦਾ ਹੀ ਚੱਲਦਾ ਵੀਰੇ।
ਇਹ ਇਹਨਾਂ ਨੇ ਜਮਾਂ ਹੀ ਨਹੀਂ ਬਦਲਿਆ ਹਨਾ ਆਪਦਾ।
ਨਾ
ਇਹਦਾ ਇੰਜਨ ਇੰਜਨ ਦਿਖਾਈਏ, ਚੱਕਦਾ।
ਚੱਕ ਦੇ ਵੀਰੇ।
ਵਾਹਿਗੁਰੂ, ਇਹਨੂੰ ਨੱਪਿਓ।
ਇਹ ਚੱਕ ਵੀ।
ਟਰਬੋ ਵੀਰੇ ਆਪਣਾ ਇਹ ਉਦੋਂ ਦਾ ਹੀ ਲਾਇਆ ਹੋਇਆ ਵਾ ਇਹਦੇ ਲੋਕਾਂ ਨੇ ਹੁਣ।
ਅੱਛਾ, ਇਹਨੂੰ ਟਰਬੋ ਆਪ ਲਾਈ ਹੈ?
ਹਾਂਜੀ, ਇਹਨੂੰ ਟਰਬੋ ਵੀ ਆਪਣੀ ਆਪ ਲਾਈ ਆ। ਉਹ ਮੇਰੇ ਚਾਚਾ ਜੀ ਹੈ ਨਹੀਂ ਇੱਥੇ, ਉਹਨਾਂ ਨੇ ਘਰੇ ਆ ਫਿੱਟ ਕੀਤੀ ਹੋਈ,
ਓਕੇ। ਅੱਛਾ, ਸਾਰੀ ਫਿਟਿੰਗ ਆਪ ਕੀਤੀ ਹੈ?
ਆਪ ਕੀਤੀ ਹੈ ਵੀਰੇ ਘਰੇ।
ਪਤੰਦਰੋ ਬੜੀ ਵਧੀਆ ਫਿਟਿੰਗ ਕੀਤੀ ਆ, ਪਤਾ ਲੱਗਦਾ ਨਹੀਂ ਨੰਨੂ। ਵਿਖਾਈ ਸਾਰੀ ਫਿਟਿੰਗ ਯਾਰ, ਵੈਰੀ ਗੁੱਡ ਯਾਰ। ਨਹੀਂ, ਇਹ ਟਰਬੋ ਕਿੰਨੇ ਸਨ ਚਲਾਤਾ ਸੀਗਾ? ਸੱਤ ਚ ਲਿਆਂਦਾ ਤੇ ਕਦੋਂ?
ਹਾਂਜੀ, ਇਹ ਆਪਾਂ ਵੀਰੇ ਲਾਇਆ ਬਾਰਾਂ ਤੇਰਾਂ ਚ, ਜਦੋਂ ਪੰਜਾਹ ਪਚਵੰਜਾ ਆਏ ਆ।
ਬਾਰਾਂ ਦੇ ਆਏ ਉਦੋਂ।
ਹਾਂ, ਉਦੋਂ ਲਾਇਆ ਟਰਬੋ, ਉਹਨਾਂ ਤੇ ਟਰਬੋ ਆਉਂਦਾ ਸੀਗਾ।
ਨਹੀਂ, ਤੁਹਾਨੂੰ ਐ ਨਹੀਂ ਲੱਗਾ ਵੀ ਇਹ John Deere ਤੇ ਟਰਬੋ? ਕਿਉਂਕਿ ਇਹ ਕਦੋਂ ਤੁਸੀਂ ਕਿਆ ਲਾਇਆ?
ਅਸੀਂ ਬਾਰਾਂ ਤੇਰਾਂ ਚ ਵੀਰੇ।
ਬਾਰਾਂ ਤੇਰਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਕੋਈ ਨਾਮ ਨਿਸ਼ਾਨਾ ਵੀ ਨਹੀਂ ਹੋਣਾ, ਹਨਾ?
ਹਾਂ, ਅੱਜ ਕੱਲ ਵੀਰੇ ਹੁਣ ਐਵੇਂ ਲੱਖ ਲੱਖ ਰੁਪਈਆ ਲਈ ਜਾਂਦੇ ਆ, ਉਹ ਮਰਜ਼ੀ ਲਈ ਜਾਂਦੇ ਆ।
ਹਾਂ,
ਆਪਾਂ ਉਦੋਂ ਬਾਰਾਂ ਤੇਰਾਂ ਚ ਲਿਆ ਕੇ ਲਾਤਾ ਸੀ।
ਆਪ ਹੀ ਲਿਆ ਕੇ।
ਤੁਸੀਂ ਗੱਲ ਇਹ ਵੱਡੀ ਗੱਲ ਇਹ ਦੇਖੋ, ਲਾਇਆ ਵੀ ਘਰੇ ਆ।
ਹਾਂ ਹਾਂ, ਫਿਰ ਇਹਦਾ ਸਾਹ ਵਾਲਾ ਫਿਲਟਰ ਵੀ ਆਪਾਂ ਬਦਲਿਆ ਜੀ ਉਦੋਂ।
ਮੈਂ ਉਹੀ ਤਾਂ ਕਹੀ ਨਾ, ਇਹ ਵੱਡਾ ਕਰਿਆ ਹੋਣਾ।
ਹਾਂਜੀ, ਵੱਡਾ ਕੀਤਾ ਵਾ। ਉਦੋਂ ਛਪੰਜਾ ਦਸ ਦੇ ਆਉਂਦਾ ਸੀ ਕਿ ਨਹੀਂ?
ਹਾਂ,
ਹਾਂ, ਇਹ ਛਪੰਜਾ ਦਸ ਵਾਲਾ ਫਿਲਟਰ ਵੀ ਉਦੋਂ ਲਾਇਆ। ਚੁਰੰਜਾ ਉਦੋਂ ਟਰਬੋ ਵੀ ਉਹਦੇ ਵਾਲੇ ਲੱਗਿਆ ਹੋਇਆ ਵਾ ਇਹਦੇ।
ਇਹ ਛਪੰਜਾ ਦਸ ਦਾ।
ਹਾਂਜੀ,
ਨਹੀਂ, ਇਹ ਤੁਹਾਨੂੰ ਚਾਚਾ ਜੀ ਨੂੰ ਆਈਡੀਆ ਸੀਗਾ ਵੀ ਆਹ ਵਾਲੀ ਟਰਬੋ ਇੱਥੇ ਲੱਗ ਜਾਣੀ ਹੈ ਕਿ ਕਿਵੇਂ?
ਬਾ ਕੁਦਰਤੀ ਕੋਈ ਸੈੱਟ ਬਹਿ ਗਿਆ ਉਹਨਾਂ ਨੂੰ।
ਕੰਬਾਈਨਾਂ ਦਾ ਕੰਮ ਕਰਦੇ ਕਰਦੇ ਨੌਲੇਜ ਹੋਣੀ ਆ ਵੀ ਇੰਨਾ ਕੁ ਨੰਬਰ ਆ, ਸਿਸਟਮ ਇੱਥੇ ਫਿੱਟ ਬੈਠੂਗਾ।
ਹਾਂਜੀ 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 ਹਾਂਜੀ। ਚਲੋ ਅੱਜ ਉਹ ਬਾਹਰ ਜਾਣੇ ਕਾਰਨ ਤੁਹਾਡੀ ਮੁਲਾਕਾਤ ਨਹੀਂ ਕਰਾਈ, ਨਹੀਂ ਤੁਹਾਨੂੰ ਦਿਖਾਉਣਾ ਸੀਗਾ ਜੀ।
ਬੱਲੇ, ਕੋਈ ਨਹੀਂ, ਬਾਬਾ ਸੁੱਖ ਰੱਖੇ, ਅਗਲੀ ਵਾਰੀ ਸੀ ਜਦੋਂ ਆਏ ਉਦੋਂ ਚਾਚਾ ਜੀ ਨੂੰ ਜ਼ਰੂਰ ਮਿਲਾਂਗੇ ਤੇ ਉਦੋਂ ਆਪਾਂ ਗੱਲਬਾਤ ਉਹਨਾਂ ਤੋਂ ਵੀ ਸਿੱਖਾਂਗੇ ਜੇ ਕੋਈ, ਕਿਉਂਕਿ ਸਿੱਖਣ ਨਹੀਂ ਹੁੰਦਾ, ਵੀਰ ਭਰਾ ਵੀ ਕੋਈ ਸਿੱਖ ਲੈਣਗੇ, ਸਾਡੇ ਵਰਗਿਆਂ ਨੂੰ ਵੀ ਕੋਈ ਨੌਲੇਜ ਦੀ ਗੱਲ ਮਿਲ ਜੇਗੀ।
ਹਾਂਜੀ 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 ਹਾਂ ਹਾਂਜੀ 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 ਹਾਂ ਹਾਂਜੀ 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 ਹਾਂਜੀ।
ਤੇ ਆਹ ਹਿੱਸਾ ਕਿੰਨੇ ਸਨ ਚਲਾਇਆ?
ਇਹ ਵੀਰੇ ਹੋ ਗਏ ਇਹਨੂੰ ਦੋ ਸਾਲ ਹੋ ਗਏ ਲਾਏ ਨੂੰ, ਪੂਰਾ ਕੰਮ ਦਾ ਵਾ ਵੀਰੇ।
ਕਾਮਯਾਬ ਆ? ਕੁਛ ਤੋੜ ਭੰਨ, ਕੋਈ ਗਰਾਰੀ?
ਨਹੀਂ ਵੀਰੇ, ਆ ਅੱਜ ਤੱਕ ਆਪਣੇ ਦਾ ਆਪਾਂ ਤਾਂ ਨਹੀਂ ਤੋੜਿਆ ਭੰਨਿਆ, ਨਾ ਆਪਣੇ ਟਰੈਕਟਰ ਨੇ ਕੁਛ ਐਵੇਂ ਖਰਾਬ ਕੀਤਾ, ਨਾ ਆਪਾਂ ਵੀ ਨਜਾਇਜ਼ ਧੱਕਾ ਕਰਦੇ ਇਹਦੇ ਨਾਲ, ਨਾ ਜਾਇਜ਼ ਕਰਦੇ ਆ, ਵੀ ਜਿੰਨੇ ਜਿਵੇਂ ਸਹੀ ਇਹਨੂੰ ਉਵੇਂ ਚਲਾਈਦਾ।
ਹੂੰ ਹੂੰ ਕਹਿਣਾ ਵਾ ਤੁਸੀਂ ਤਾਂ ਲੋਰ ਵਾਲੀ ਖੇਤੀ ਕਰਨੀ, ਨਜਾਇਜ਼ ਉਹ ਤਾਂ।
ਹਾਂ, ਵੀ ਢੰਗ ਨਾਲ ਚਲਾਈਦਾ, ਵੀ ਐਵੇਂ ਵੀ ਬਿਨਾਂ ਗੱਲੋਂ ਬਾਤੋਂ ਰੇਸ ਨਹੀਂ ਦੇਣੀ ਇਹਦੀ, ਬਿਨਾਂ ਗੱਲੋਂ ਬਾਤੋਂ ਉਵੇਂ ਨਹੀਂ।
ਹਾਂ ਹਾਂ, ਵੀ ਇਹਨੇ ਹਾਲ ਦੀ ਘੜੀ ਬਾਬੇ ਦੀ ਮਿਹਰ ਨਾਲ ਹੈ। ਯਾਰ ਮੈਂ ਗੱਲ ਦੱਸਾਂ ਤੇ ਕਿਉਂ ਤੈਨੂੰ ਪੁੱਛੀ, ਤੁਸੀਂ ਕਿਹਾ ਨਾ ਵੀ ਅਸੀਂ ਸਮਾਨ ਬਾਹਰੋਂ ਲਿਆ,
ਹਾਂਜੀ
ਆਹ ਹਿੱਸਾ ਇਹਦਾ ਇਹ ਇਹ ਪੂਰਾ ਓਰੀਜਨਲ ਆ, ਤੁਹਾਨੂੰ ਪਤਾ ਸੀਗਾ?
ਵੀਰੇ, ਇਹਦੇ ਲੱਗਿਆ ਹੋਇਆ ਮਗਰ ਇਹਦੇ ਹੋਊਗੀ ਇਹਦੇ ਪਲੇਟ, ਇਹ John Deere ਟਰੈਕਟਰ ਤੋਂ ਹੀ ਲਵਾਇਆ ਹੋਇਆ ਆਪਣਾ।
ਅੱਛਾ ਅੱਛਾ, ਉੱਥੇ ਟਰੈਕਟਰ ਕੋਈ ਹੋਊਗਾ, ਉਹ ਤੋਂ ਲਾ ਕੇ
ਹਾਂਜੀ, ਉਹ ਤੋਂ ਲਵਾ ਕੇ ਲਵਾ ਕੇ ਲਿਆਂਦਾ ਆਪਣਾ ਸਾਰਾ ਸਮਾਨ।
ਤਾਂ ਹੀ ਫਿਰ ਸਾਰਾ ਸਮਾਨ ਤੁਹਾਨੂੰ ਓਰੀਜਨਲ ਮਿਲ ਗਿਆ।
ਹਾਂ, ਹੋਰ ਨਹੀਂ ਵੀਰੇ ਆਪਾਂ ਕਿਤੇ ਕਿਤੇ ਨਾਟ ਵੀ ਨਹੀਂ ਆਪਾਂ ਇਹ ਕਿ ਬਾਹਰੋਂ।
ਇਹਦੇ ਖਰਚੇ ਦਾ ਕੋਈ ਚੇਤਾ ਕਿੰਨਾ ਕੁ?
ਨਹੀਂ, ਖਰਚੇ ਦਾ ਨਹੀਂ ਵੀਰੇ ਇਹਦਾ ਜੀ।
ਚਾਚੇ ਨੂੰ ਪਤਾ ਹੋਊ।
ਹਾਂ, ਚਾਚਾ ਜੀ ਨੂੰ ਪਤਾ।
ਇਹਨੂੰ ਕਰੀਏ ਸਟਾਰਟ ਕਰਮਾਂ ਵਾਲੇ ਨੂੰ।
ਹਾਂਜੀ,
ਵਾਹਿਗੁਰੂ। ਆਹ ਗੇਅਰ ਵੀ ਇਹਨੂੰ ਉਦੋਂ ਦਾ ਹੀ ਆਉਂਦਾ ਹਨਾ?
ਬਾ ਹਾਂ ਹਾਂ ਹਾਂਜੀ, ਉਦੋਂ ਦਾ ਹੀ ਆਉਂਦਾ ਜੀ ਇਹਨਾਂ।
ਆਹ ਰੱਖ ਦੋ ਥੱਲੇ। ਹੁਣ ਤਾਂ ਦੇਣ ਲੱਗ ਪਏ ਸ਼ੌਕਰ, ਉਦੋਂ ਨਹੀਂ ਸੀ ਆਉਂਦਾ ਹਨਾ?
ਨਾ ਵੀਰੇ, ਉਦੋਂ ਨਹੀਂ ਆਉਂਦਾ ਸੀ ਉਹ।
ਉਦੋਂ ਸ਼ੋ ਸਿੱਧੀ ਸੀ, ਹੁਣ ਸ਼ੋ ਇੱਕ ਨਾ ਚੇਂਜ ਕਰਤੀ ਵੀ ਥੱਲਿਓਂ ਖੁੱਲ ਜਾਂਦੀ, ਇਹਦੀ ਸ਼ੋ ਉੱਤੋਂ ਹੀ ਖੁੱਲਦੀ ਸੀਗੀ।
ਹਾਂਜੀ,
ਵਾਹਿਗੁਰੂ।
ਜਿਹੜਾ ਆਹ ਦਾ ਇੰਜਨ ਆ ਟਣਕਦਾ ਬਹੁਤ ਆ ਇਹਦੇ ਨਾਲੋਂ।
ਹਾਂ,
ਆ ਦੇ ਆਹ ਨਹੀਂ ਟਣਕਦੇ, ਇਹਨਾਂ ਦੀ ਡਿਜ਼ਾਈਨ ਹੋਰ ਆ, ਇਹਦਾ ਹੋਰ।
ਇਹਦਾ ਹੋਰ ਆ ਵੀਰੇ। ਇਹ ਤਾਂ ਫਿਰ ਵੀਰੇ ਆਏ ਆ ਨਾ, ਜਿਵੇਂ ਪੁੱਠੇ ਗਿਰਾਂ ਵਾਲਾ ਬੋਲਟ ਆ,
ਹਾਂ,
ਉਹ ਚੀਜ਼ ਆ।
ਇਹਦਾ ਹੋਰ ਹਿਸਾਬ ਕਿਤਾਬ ਆ।
ਹਾਂ, ਟਰੈਕਟਰ ਪਾ ਵੀਰੇ ਆਪਾਂ ਹੋਰ ਵੀ ਬਹੁਤ ਦੇਖਿਆ, ਇਹ ਟਰੈਕਟਰ ਪਤਾ ਨਹੀਂ ਕੁਦਰਤੀ ਇਹ ਸੀਟੀ ਬਹੁਤ ਮਾਰਦਾ ਵਾ ਚੋਕ ਤੇ।
ਅੱਛਾ, ਇਹ ਹੈਗੀ ਚਾਬੀ ਇਹਦੀ, ਦੇਖੀਏ ਇਹਨੂੰ ਸਟਾਰਟ ਕਰਕੇ ਫਿਰ।
ਹਾਂ ਹਾਂ, ਵਿੱਚ ਹੀ ਹੈ ਵੀਰੇ ਇਹਦੇ ਚਾਬੀ। ਹਾਂ,
ਵਾਹਿਗੁਰੂ, ਚੱਲ ਵੀ ਕਰਮਾਂ ਵਾਲਿਆ। ਇੱਕ ਚੀਜ਼ ਤੈਨੂੰ ਮੈਂ ਹੋਰ ਉਹਦੀ ਪੁੱਛਦਾ। ਆਹੋ, ਨਹੀਂ ਅੰਦਰ ਸੀੜੀ ਸੂੜੀ ਲਾਈ ਆ ਕਿ ਨਹੀਂ?
ਨਾ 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 ਵੀਰੇ, ਆਪਾਂ ਕੋਈ ਚੀਜ਼ ਵੀ ਨਹੀਂ ਲਾਈ, ਸੋਚ ਆ ਕੇ ਦੇਖ ਸਕਦੇ ਹੋ।
ਚੱਕੀ ਮੜੀ ਵੀ ਢੋਲਕੀ ਢਾਲਕੀ ਉਵੇਂ ਹੀ ਆ।
ਹਾਂ, ਨਾ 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 ਵੀਰੇ, ਸਾਰਾ ਕੁਝ ਉਵੇਂ ਹੀ ਆ
ਟਰਬੋ ਓਰੀਜਨਲ ਆ ਇਹਦਾ।
ਨਾਲ ਦਾ ਵੀਰੇ, ਸਾਰਾ ਕੁਝ। ਆਪਾਂ ਨਟ ਵੀ ਨਹੀਂ ਖੋਲਿਆ ਇਹਦਾ ਕਿਤੇ, ਦੇਖ ਲਓ।
ਵਾਕਈ ਯਾਰ, ਇਹ ਪਤੰਦਰ ਸਲੋ ਰੇਸ ਤੇ ਸੂ ਸੂ ਕਰੀ ਜਾਂਦਾ। ਲਾ ਦੋ ਸ਼ੋਰ।
ਫੇਰ ਬੰਦਾ ਕਹਿੰਦਾ ਝੂਠ ਮਾਰਦੇ ਵੀਰੇ ਆਪਾਂ, ਝੂਠ ਵਾਲਾ ਕੰਮ।
ਮੈਂ ਤਾਂ ਹੀ ਪੁੱਛਿਆ ਨਾ
ਹਾਂ, ਆਪਣਾ ਖੋਲ ਕੇ ਦੇਖ ਲਓ।
ਯਾਰ, ਮੈਂ ਤੈਨੂੰ ਹੁਣ ਪੁੱਛਣ ਲੱਗਾ ਸੀ ਅਗਲੀ ਗੱਲ।
ਹਾਂ ਹਾਂ,
ਜਦੋਂ ਜੌਨ ਡੀਅਰ ਇਹ ਆਹ ਵਾਲੇ ਆਏ ਆ, ਉਦੋਂ ਰੂਟਰ ਪੰਪ ਆਏ ਸੀ ਨਾ ਪਹਿਲਾਂ ਪਹਿਲਾਂ ਜਿਹੜਾ ਤੁਹਾਡੇ ਕੋਲ ਉਹ ਰੂਟਰ ਪੰਪ ਸੀ।
ਨਹੀਂ ਵੀਰੇ, ਮੇਕੋ ਹੀ ਸੀਗਾ ਉਹ ਵੀ, ਐਲ ਟੀ ਵੀ ਮੇਕੋ ਹੀ ਆਇਆ। ਰੂਟਰ ਤਾਂ ਵੀਰੇ ਗਿਆਰਾਂ ਚ ਤੇ ਬਾਰਾਂ ਚ ਆਇਆ।
ਅੱਛਾ, ਉਹ ਗਿਆਰਾਂ ਤੇ ਬਾਰਾਂ ਚ ਆਏ ਵੀ ਪਹਿਲਾਂ ਇਹ।
ਹਾਂ ਹਾਂ, ਜਦੋਂ ਇਹ ਬੰਦ ਹੋ ਗਏ ਕਾਲੇ ਢਿੱਡ ਵਾਲੇ ਕੁਛ ਕੁ ਪੀਸ ਇਹਨਾਂ ਨੇ ਜਿਹੜੇ ਉਹ ਉਹ ਰੂਟਰ ਆਏ ਵੀਰੇ।
ਹਾਂ, ਰੂਟਰ, ਉਹ ਰੂਟਰ
ਹਾਂ, ਦਸ ਚ ਵੀ ਇਹ ਕਈ ਟਰੈਕਟਰ ਰੂਟਰ ਹੋਣਗੇ, ਕਈ ਮੇਕੋ ਹੋਣਗੇ। ਇਹ ਨੌ ਤੱਕ ਤਾਂ ਮੇਕੋ ਹੀ ਆਏ ਜੀ।
ਨੌ ਤੱਕ ਮੈਂ ਇੱਕੋ ਹੀ ਆਏ।
ਹਾਂ, ਜੋ ਸ਼ੁਰੂ ਤੋਂ ਆਇਆ ਇਹ ਟਰੈਕਟਰ, ਇਹ ਮੇਕੋ ਚ ਹੀ ਆਇਆ ਵੀਰੇ।
ਹੂੰ
ਇਹ ਬਾਰਾਂ ਤੇਰਾਂ ਚ ਰੂਟਰ ਹੈ।
ਇਹਦੇ ਪਿਛਲੇ ਹਿੱਸੇ ਦੀ ਕੋਈ ਰਿਪੇਅਰ ਪੂਰ ਕੱਢੀ ਇਹਨੇ?
ਨਹੀਂ ਵੀਰੇ, ਇਹਦੇ ਮਾੜੇ ਮੋਟੇ ਜੇ ਬੈਰਿੰਗ ਜਦੋਂ ਕੱਦੂ ਚ ਇਹਨੂੰ ਜਦੋਂ ਸੈਂਪਲ ਸੀਗਾ ਚਲਾਉਂਦੇ ਸੀਗੇ, ਇੱਕ ਦੋ ਵਾਰੀ ਬੈਰਿੰਗ ਪਾਇਆ ਇਹਦਾ, ਹੋਰ ਕੋਈ ਰਿਪੇਅਰ ਨਹੀਂ ਹੈ ਜੀ।
ਹੂੰ ਹੂੰ ਪਿਛਲਾ ਆਪਣੇ ਹਿੱਸੇ ਦੇ ਉਹ ਐਕਸਲਾਂ ਵਾਲੇ ਤੇ ਬ੍ਰੇਕਾਂ
ਹਾਂਜੀ, ਐਕਸਲ ਵਾਲੇ। ਨਾ, ਬ੍ਰੇਕਾਂ ਨਹੀਂ ਵੀਰੇ ਕੋਈ ਨਹੀਂ, ਨਾਲੇ ਮਸ਼ੀਨ।
ਕਲੱਚ ਤੇ ਤੁਸੀਂ ਇਹਦੇ ਬੈਰਿੰਗ ਪਾਏ ਆ, ਪੀਟੀਓ ਦੀ ਸੀਲ
ਹਾਂਜੀ, ਇਹਦੀ ਇਹਦੇ ਇੱਕ ਕਲੱਚ ਬੈਰਿੰਗ ਦੀ ਬਹੁਤ ਪ੍ਰੋਬਲਮ ਹੈ ਵੀਰੇ।
ਹੈਗੀ ਇਹਦੇ ਚ?
ਹਾਂ, ਇਹਦੇ 'ਚ ਇਹ ਕਲੱਚ ਬੈਰਿੰਗ ਬਹੁਤ ਸੀਜ਼ ਕਰਦਾ ਵਾ।
ਉਹ ਕੀ ਚੱਕਰ ਆ?
ਨਹੀਂ, ਉਹ ਆਪਣੇ ਹੁਣ ਤੱਕ ਕਲੱਚ ਪਲੇਟ ਵੱਡੀ ਪੈ ਜਾਂਦੀ, ਉਹ ਪਵਾ ਦੇਣੀ ਸੀ। ਆਜੋ ਇਹਦੇ ਕੋਲ ਹੀ, ਵੀਰਾਂ ਨੇ ਕਹਿਣਾ ਕਿਤੇ ਉਹਨੂੰ ਕਹੀ ਜਾਂਦੇ ਆ।
ਹਾਂਜੀ ਹਾਂਜੀ।
ਨਹੀਂ, ਇਹਦੇ ਕਲੱਚ ਹੁਣ ਤਾਂ ਪਝੱਤਰ ਵਾਲਾ ਪੈ ਜਾਂਦਾ, ਉਹ ਪਾ ਦੇਣਾ ਸੀ
ਹਾਂ ਵੀਰੇ, ਉਹ ਨਹੀਂ ਪਵਾਇਆ ਆਪਾਂ, ਉਹ ਆਪਾਂ ਨਾਲ ਦਾ ਹੀ ਸਾਰਾ ਕੁਝ ਉਵੇਂ ਹੀ ਆ ਸੈੱਟ।
ਜੋ ਕੰਪਨੀ ਦਾ ਸੈੱਟ ਆਉਂਦਾ ਸੀ।
ਹਾਂ, ਆਪਾਂ ਨਹੀਂ ਐਵੇਂ ਜਗਾੜਬਾਜੀ ਨਹੀਂ ਕਰਕੇ ਦੇਖੀ।
ਨਹੀਂ ਨਹੀਂ, ਉਹ ਜੁਗਾੜ ਨਹੀਂ ਹੁੰਦਾ, ਕੁਛ ਨਹੀਂ ਕਰਨਾ, ਉਹ ਸਾਰਾ ਕੁਝ ਉਵੇਂ ਹੀ ਪੈ ਜਾਂਦਾ।
ਹਾਂ ਹਾਂ ਠੀਕ ਆ।
ਬਾਕੀ ਚਲੋ ਕੋਈ ਨਹੀਂ, ਜਦੋਂ ਏਜੰਸੀ ਗਏ ਉਦੋਂ ਤੁਸੀਂ ਵੇਖ ਲਿਓ। ਤੇ ਇਹ ਕੀ ਤੁਸੀਂ ਕਦੇ ਦੱਸਿਆ ਕਲੱਚ ਪਲੇਟ ਦੀ ਕੀ ਪ੍ਰੋਬਲਮ ਦਿੰਦਾ?
ਇਹਦੇ ਕਲੱਚ ਬੈਰਿੰਗ ਵਾਲੇ ਵੀਰੇ ਸੀਜ਼ ਵਾਲਾ ਮਾਰਦਾ।
ਜਾਂ ਸੀਜ਼ ਬਾਹਲੇ ਮਾਰਦਾ ਜਦੋਂ ਓਵਰਲੋਡ ਜ਼ਿਆਦਾ ਕਿਤੇ ਆਪਾਂ।
ਹਾਂ ਹਾਂ, ਜਦੋਂ ਇਹਦੇ ਕਿਤੇ ਨਾ ਪਲੇ ਦੇਈਏ ਕਲੱਚ 'ਚ ਆਪਾਂ, ਕੋਈ ਅਣਜਾਣ ਬੰਦਾ ਬਹਿ ਗਿਆ ਕਲੱਚ ਤੇ, ਇਹਨੇ ਪੈਰ ਰੱਖ ਲਿਆ, ਇਹਨੇ ਘੰਟੇ 'ਚ ਹੀ ਸੀਜ਼ ਕਰ ਦੇਣਾ।
ਹਾਂ ਹੂੰ ਆਹ ਗੱਲ ਤਾਂ ਫਿਰ ਇਹਦੇ ਤੇ ਵੀ ਹੈਗੀ ਆ, ਇਹ ਇਹਦਾ ਨੁਕਸ ਨਹੀਂਗਾ ਗਿਆ, ਇਹ ਗਿਆ।
ਹਾਂ, ਇਹ ਪੈਰ ਇਹ ਪੈਰ ਜਦੋਂ ਰੱਖ ਲਿਆ ਤੇ ਇਹ ਤਾਂ ਗਿਆ। ਹਾਂ
ਇਹ ਤਾਂ ਤੈਨੂੰ ਦੱਸਤਾ ਨਾ, ਆਪਣੇ ਵਾਲਾ ਟਰੈਕਟਰ ਵੀ ਸੀਗਾ, ਫਿਰ ਵੀਰਾਂ ਨੇ ਕਹਿਣਾ ਆਪਦੀ ਗੱਲ ਹੀ ਲੈ ਕੇ ਤੁਰ ਪੈਂਦਾ।
ਹਾਂ।
ਉਹ ਵੀਰ ਭਰਾ ਆਪਣਾ ਸਕੂਲ ਲੈ ਗਿਆ, ਜਿਵੇਂ ਸਕੂਲ 'ਚ ਫੰਕਸ਼ਨ ਹੁੰਦੇ ਆ, ਬਸ ਜਸਟ ਉਹ ਚਾਰ ਕਿਲੋਮੀਟਰ ਸਕੂਲ ਗਿਆ ਤੇ ਆਇਆ, ਤੇ ਘਰੇ ਜਦੋਂ ਆਇਆ ਨਾ ਟਰੈਕਟਰ ਮੁਸ਼ਕ ਮਰੀ ਜਾਵੇ, ਬੁਰੇ ਹਾਲ। ਮੈਂ ਕਿਹਾ ਸਾਲਾ ਆਹ ਕੀ ਬਣਿਆ? ਉਹ ਵੀਰ ਨੇ ਕਦੀ ਟਰੈਕਟਰ ਚਲਾਇਆ ਨਹੀਂ ਸੀ, ਉਹ ਪੈਰ ਰੱਖ ਕੇ ਲਈ ਗਿਆ। ਇਹ ਗੱਲ ਤਾਂ ਤੇਰੀ ਪੱਕੀ ਆ ਨਾ, ਇਹ ਇਕੱਲਾ ਇਹਦੇ 'ਚ ਨਹੀਂਗਾ ਨੁਕਸ। ਨੁਕਸ ਲਾ ਲਾ, ਇਹਦੀ ਖੂਬੀ ਲਾ ਲਾ, ਮਾੜੀ ਗੱਲ ਲਾ ਲਾ, ਕੁਛ ਲਾ ਲਾ, ਉਹ ਇਹਦੇ 'ਚ ਵੀ ਆ। ਜੇ ਤੂੰ ਇਹ 'ਤੇ ਵੀ ਪੈਰ ਰੱਖਤਾ ਚੱਕ ਕੇ ਨਹੀਂ ਦੇਣੀ, ਇਹ ਦੋਵਾਂ 'ਚ ਪਲੇ ਰੱਖਣੀ ਪੈਂਦੀ ਹੈ।
ਹੂੰ ਹੂੰ
ਇਹ ਇਹਨਾਂ ਦਾ ਸ਼ੁਰੂ ਤੋਂ ਹੀ ਅੱਬ ਇਹੀ ਰਿਹਾ। ਉਹ ਦੱਸਾਂ ਕਿਉਂ? ਇਹਨਾਂ ਦੀਆਂ ਰੌਡਾਂ ਦੇ ਵਿੱਚ ਪਲੇ ਹੈ ਨਹੀਂਗੀ ਦੂਜੇ ਟਰੈਕਟਰਾਂ ਦੇ। ਚਲੋ ਆਪਾਂ ਕਿਸੇ ਨੂੰ ਮਾੜਾ, ਫਿਰ ਗੱਲ ਉਹੀ ਆ ਜਾਂਦੀ ਵੀ ਦੂਜਿਆਂ ਨਾਲ ਕੰਪੈਰੀਜ਼ਨ ਕਰਨਾ ਪੈ ਜਾਂਦਾ।
ਹੂੰ ਹੂੰ
ਉਹ ਸਪਰਿੰਗ ਜਾਂ ਦੂਜਾ ਸਿਸਟਮ ਆ, ਇਹਦੇ ਸਿੱਧੀਆਂ ਐਗਜ਼ੈਕਟ ਰਾਡਾਂ ਨੇ ਵੀ ਉਹ ਪਲੇ ਨਹੀਂ ਰਹਿੰਦੀ, ਉਹ ਸਪਰਿੰਗ ਭੋਰਾ ਮਾਸਾ ਰੱਖ ਲੈਂਦਾ, ਇਹ ਚੱਕ ਦਿੰਦਾ ਫੱਟੇ।
ਬਿਲਕੁਲ।
ਇਹ ਤਾਂ ਇਹ ਤਾਂ ਨਾਲ ਦੀ ਨਾਲ ਹੀ।
ਇਹਦਾ ਵੀਰੇ ਨਾਲ ਹੀ ਸਭ ਕੁਝ ਭੰਨ ਦਿੰਦਾ।
ਇੱਕ ਆ ਬੈਟਰੀ ਆ ਯਾਰ, ਸਿਸਟਮ ਕਿਤੇ ਹੋਰ ਕਿਤੇ ਲਾਉਣਾ ਸੀ, ਇਹ ਕੰਮ ਗਲਤ ਜਿਹਾ।
ਨਹੀਂ ਵੀਰੇ, ਫਿਰ ਮੂਹਰੇ ਨਾ ਉਦੋਂ ਮਸ਼ੀਨ ਦਾ ਕਰਕੇ ਇਹਦੇ ਫਿਰ ਮੂਹਰੇ ਲੱਗ ਜਾਂਦੀ ਸੀਗੀ ਸਾਰਾ ਕੁਝ, ਫਿਰ ਇਹਦੇ ਨਾ ਇੱਥੇ ਹੀ ਸੈੱਟ ਆਉਂਦਾ ਜੀ।
ਹਾਂ, ਇੱਥੇ ਸੈੱਟ ਆਉਣੀ ਸੀ,
ਹੁਣ ਆਹ ਆਪਾਂ ਟਰੈਕਟਰ ਤੇ ਕੱਢੀ ਕੋਈ ਨਹੀਂ ਬੈਟਰੀ, ਇਹ ਇੱਥੇ ਹੀ ਆ।
ਇਹਦੇ ਇੱਥੇ ਹੀ ਹੈ।
ਹਾਂ,
ਆ ਫਤਿਹਵੀਰ ਸੇਖੋਂ ਕੌਣ?
ਇਹ ਮੇਰਾ ਬੇਟਾ ਜੀ।
ਓਕੇ, ਬੱਚੇ ਆਏ ਨਾਲ?
ਹਾਂਜੀ ਹਾਂਜੀ।
ਫੈਮਿਲੀ ਸਾਰੀ ਆਈ ਹੈ।
ਹਾਂ, ਮੇਰੇ ਫੈਮਿਲੀ ਨਾਲ।
ਬੱਚੇ ਤਾਂ ਨਹੀਂ ਚੀਂ ਚੀਂ ਕਰਦੇ?
ਨਹੀਂ, ਮਾੜਾ ਮੋਟਾ ਤਾਂ ਕਰਨਗੇ ਹੀ, ਫੇਰ ਹੀ ਫੇਰ ਹੀ ਇੱਥੋਂ ਵਾਲਾ ਕੁਛ ਸਿੱਖੂ।
ਮਾੜਾ ਮੋਟਾ ਉਧਰ ਦੇ ਬਾਹਰ ਨਾ ਜਾਂ ਇੱਧਰ ਦੇ?
ਨਹੀਂ ਵੀਰੇ, ਬੋਰਨ ਉਧਰ ਵਾ।
ਉਧਰ ਦੇ।
ਹਾਂ।
ਓਕੇ, ਚਲੋ। ਤੇ ਆਹ ਛਤਰੀ ਏਜੰਸੀ ਚੋਂ ਲਈ ਕਿ ਬਾਹਰੋਂ?
ਨਹੀਂ ਵੀਰੇ, ਏਜੰਸੀ ਤੋਂ ਲਵਾਇਆ ਆਪਾਂ।
ਹੁੱਡ ਵੀ
ਹਾਂ, ਹੁੱਡ ਵੀ।
ਹੁੱਡ ਦਾ ਮਗਰਾਟਾਂ 'ਚ ਕਿ ਥੱਲਿਓਂ ਆ?
ਨਹੀਂ ਵੀਰੇ, ਮਰਗਾਟਾਂ 'ਚ ਥੱਲਿਓਂ ਤਾਂ ਜਿਹੜੇ ਦੂਜੀ ਉਹ ਗੁੱਲੀਆਂ ਵਾਲੀ ਆਉਂਦੀ ਆ, ਉਹ ਹੁੰਦੀ।
ਹਾਂ, ਉਹ ਯਾਰ ਇੱਕ ਟੈਂਕੀ ਜਿਵੇਂ ਇਹਦੀ ਪਿੱਛੇ ਤੇ ਇਹਦੀ ਦੋਹਾਂ ਦੀ ਪਿੱਛੇ ਆ।
ਹਾਂ, ਇੱਕ ਵੀਰੇ ਇਹ 'ਚ ਹੋਰ ਆ, ਆਪਾਂ ਕਹਿ ਦਿੰਦਾ ਬੰਦਾ ਕਹਿ ਦਿੰਦਾ ਵਾ, ਇਹਦੀ ਪਚਵੰਜਾ ਲੀਟਰ ਦੀ ਟੈਂਕੀ ਹੈ, ਉਹਦੀ ਸਤਾਹਠ ਲੀਟਰ ਦੀ ਟੈਂਕੀ ਹੈ।
ਹੂੰ ਹੂੰ ਤੁਸੀਂ ਪੂਰਾ ਨਾਪਿਆ?
ਪੂਰਾ ਵੀਰੇ, ਪੂਰਾ।
ਇੱਕ ਕਹਿ ਦਿੰਦੇ ਨਾ ਵੀ ਫੁੱਲ ਕਰਕੇ ਵੀ ਉੱਤੇ ਇੱਕ ਦੋ ਲੀਟਰ ਪੈ ਜਾਂਦਾ, ਉਹ ਪਾ ਕੇ ਪੂਰਾ ਵੇਖਿਆ?
ਹਾਂ, ਫੁੱਲ ਫੁੱਲ ਫੁੱਲ।
ਸਤਵੰਜਾ ਲੀਟਰ ਉਹਦੀ,
ਨਹੀਂ ਨਹੀਂ, ਇਹਦੀ ਪਚਵੰਜਾ ਲੀਟਰ, ਉਹਦੀ ਸਤਾਹਠ ਲੀਟਰ ਟੈਂਕੀ।
ਹਾਂ ਸਤਾਹਠ ਲੀਟਰ।
ਹਾਂਜੀ,
ਦੇਖਣ ਨੂੰ ਤਾਂ ਇੱਕੋ ਜਿਹੀਆਂ ਲੱਗਦੀਆਂ ਯਾਰ।
ਦੇ ਲੈ ਵੀਰੇ, ਇਹੀ ਫਰਕ ਹੈ ਇਹਦੇ 'ਚ।
ਹੁਣ ਵਾਲਿਆਂ ਨੇ ਰਿਮ, ਇਹਦਾ ਰਿਮ ਰੁਮ ਤਾਂ ਨਹੀਂ ਟਾਈਟ ਕੀਤਾ ਕਦੀ, ਧਿਆਨ ਦਿੱਤਾ? ਦੋਨਾਂ ਦੇ ਰਿਮ ਸੇਮ ਆ ਮਗਰਲੇ।
ਨਹੀਂ ਵੀਰੇ, ਆਪਾਂ ਧਿਆਨ ਆਪਾਂ ਨਾ ਕੋਈ ਛੇੜਖਾਨੀ ਨਹੀਂ ਕਰੀਦੀ।
ਇਹ ਗੱਲ ਉਹ ਆ ਵੀ ਇਹਦਾ ਸ਼ੌਂਕ ਦੇ ਤੰਦ ਆ, ਲੈ ਲੂ ਕੇ ਪਤੰਦਰ ਬਾਹਰ ਨੂੰ ਚੜ ਗਿਆ ਹੋਣਾ।
ਹਾਂ ਹਾਂ ਹਾਂ। ਨਹੀਂ ਚਲਾਇਆ ਵੀਰੇ, ਮੈਂ ਸਾਲ ਚਲਾਇਆ ਪੂਰਾ।
ਚਲਾਇਆ ਨਾ, ਠੀਕ ਹੈ ਵੀਰੇ, ਪੂਰਾ ਸਵਾਦ ਜਿਹਾ ਦਿੰਦਾ।
ਹਾਂ, ਪੂਰਾ ਪੂਰਾ। ਆਹ ਦੇਖ ਲਓ, ਤੁਹਾਨੂੰ ਤੁਹਾਡੇ ਸਾਹਮਣੇ ਤੁਹਾਨੂੰ ਸਟਾਰਟ ਕਰਕੇ ਦਿਖਾਤਾ ਵੀ ਸੀਟੀ ਮਾਰਦਾ।
ਯਾਰ ਇੱਕ ਚੀਜ਼ ਹੋਰ, ਤੂੰ ਇਹਨੂੰ ਚਲਾਇਆ ਹੈ ਨਾ ਪੰਜ ਮਾਡਲ, ਸੱਤ ਮਾਡਲ ਸੌਰੀ, ਬ੍ਰੇਕਾਂ ਸੇਮ ਦੋਨਾਂ ਦੀਆਂ, ਕਲੱਚ ਸੇਮ, ਗੇਅਰ ਆ ਗਏ ਬਸ ਤੋਰਿਆਂ ਦਾ ਫਰਕ ਆ ਗਿਆ, ਲੀਵਰ ਵੀ ਸੇਮ।
ਹਾਂ ਹਾਂ, ਸੱਤ ਮਾਡਲ ਵੀਰੇ। ਹੂੰ, ਸਾਰੇ ਫਿਊਚਰ ਹੀ ਸੇਮ ਵੀਰੇ। ਹਾਂ ਹਾਂ।
ਕੋਈ ਚੀਜ਼ ਨਾ ਮੈਂ ਕਹਿੰਦਾ ਇੱਕ ਇੱਕ ਕਦੋਂ ਤੋਂ ਲਾਂਚ ਹੋਇਆ John Deere ਆਪਣੇ ਪੰਜਾਬ 'ਚ? ਦੋ ਦੋ ਹਜ਼ਾਰ ਦੋ ਤੋਂ ਲੈ ਕੇ
ਦੋ ਹਜ਼ਾਰ ਦੋ ਚ ਵੀਰੇ, ਸਿੰਘੇ ਵਾਲਿਆਂ ਨੇ ਦੋ ਹਜ਼ਾਰ ਦੋ ਚ ਲਏ ਆ ਇਹ, ਸਿੰਘਾ ਫਾਰਮ ਵਾਲਿਆਂ ਨੇ।
ਇਹ ਉਦੋਂ ਲੈ ਉਹਨਾਂ ਸਾਰੇ John Deere ਉਹਨਾਂ ਦੇ ਸਾਰੇ।
ਹਾਂਜੀ ਹਾਂਜੀ। ਆਪਾਂ ਉਹਨਾਂ ਤੋਂ ਲਿਆ ਸੀਗਾ। ਮੈਂ ਮੇਰੇ ਕੋਲ ਮਸ਼ੀਨਾਂ ਉਦੋਂ ਟਰੈਕਟਰ ਵਾਲੀਆਂ ਤਿੰਨ ਸੀਗੀਆਂ, ਮੈਂ ਉਹਨਾਂ ਤੋਂ ਵੀ ਲਿਆ ਵਾ ਇੱਕ ਟਰੈਕਟਰ।
ਹੂੰ ਇੱਕ ਟਰੈਕਟਰ ਉਹਨਾਂ ਤੋਂ ਵੀ ਲਿਆਂਦਾ,
ਹਾਂਜੀ, ਐਲ ਟੀ ਲਿਆਏ ਬਾਅਦ ਚ ਫੇਰ।
ਉਹਨਾਂ ਕੋਲ ਸਾਰੇ ਨਿੱਕੇ ਵੱਡੇ ਸਭ John Deere ਹੀ ਆ, ਉਹਨਾਂ ਕੋਲੇ ਤਾਂ ਹੋਰ ਕੋਈ ਹੈ ਹੀ ਨਹੀਂਗਾ।
ਮੈਂ ਕਹਿੰਦਾ ਵੀਰੇ ਉਹਨਾਂ ਕੋਲ। ਹਾਂ ਹਾਂ।
ਚਲੋ ਆਪਾਂ ਲਈਏ ਵੀਰਾਂ ਤੋਂ ਆਗਿਆ। ਵੀਰ ਨੇ ਸ਼ੌਂਕ ਜਿਹਨੂੰ ਕਹਿ ਦਿੰਦੇ ਆਪਾਂ, ਤੇ ਸ਼ੌਂਕ ਰੱਖਿਆ ਵੀ ਸੋਹਣਾ। ਹੋਰ ਅੱਗੇ ਜੀ। ਅੱਛਾ ਜੀ, ਆ ਜਾਓ ਜੀ, ਮੁੰਡਾ ਭੈੜਾ ਸਾਡਾ ਨੰਨੂ ਆ ਜਾਓ। ਸ਼ੌਂਕ ਵੀਰ ਨੇ ਰੱਖਿਆ ਵੀ ਸੋਹਣਾ, ਕੰਪਾਈਨਾਂ ਦਾ ਸ਼ੌਂਕ ਆ ਤੇ ਉਹ ਵੀ, ਕੈਨੇਡਾ ਦਾ ਸ਼ੌਂਕ ਆ ਤੇ ਉਹ ਵੀ ਸੋਹਣਾ।
ਹਾਂਜੀ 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 ਹਾਂਜੀ।
ਸ਼ੌਂਕ ਨਾਲ ਹੀ ਇਹ ਵੀ ਕੋਈ ਪੱਕੀ।
ਸ਼ੌਂਕ ਨਹੀਂ ਵੀਰੇ ਆਪਾਂ ਨੂੰ ਕੋਈ, ਆਪਾਂ ਕਦੇ ਆਪਾਂ ਕਦੇ ਕਰਜ਼ਾ ਦੇਣਾ ਵਾ। ਸ਼ੌਂਕ ਦੇ ਨਜ਼ਾਰੇ ਲੈਨੇ ਆਪਾਂ ਤਾਂ।
ਹਾਂ ਵੀ ਟਰੈਕਟਰਾਂ ਦਾ।
ਵੀ ਐਂ ਮਨ 'ਚ ਰੀਝ ਸੀ ਫਾਦਰ ਉਹਨਾਂ ਦੇ ਮੇਰੇ ਦੇ, ਮੇਰੇ ਚਾਚਾ ਜੀ ਉਹਨਾਂ ਦੇ, ਵੀ ਲੋਕ ਕਹਿੰਦੇ ਵੀ ਕੈਨੇਡਾ, ਉਹਨਾਂ ਨੇ ਕਹਿਣਾ ਸੀਗਾ ਵੀ ਵੀ ਇਹਨਾਂ ਦਾ ਮੁੰਡਾ ਤਾਂ ਕੋਈ ਗਿਆ ਨਹੀਂ ਬਾਹਰ, ਮੇਰੀਆਂ ਭੈਣਾਂ ਵੀ ਬਾਹਰ ਆ, ਇੱਕ ਅਮਰੀਕਾ 'ਚ ਆ, ਇੱਕ ਕੈਨੇਡਾ 'ਚ ਆ, ਹਨਾ।
ਹਾਂ ਹੂੰ ਓਕੇ,
ਵੀ ਉਹ ਕਹਿੰਦੇ ਵੀ ਹਾਂਜੀ, ਉਹ ਵੀ ਕੀੜਾ ਕੱਢਿਆ ਵਾ, ਆਪਦਾ ਕੀੜਾ ਵੀ ਕੱਢਿਆ ਹੁੰਦਾ।
ਫਿਰ ਉਹ ਕੀੜਾ ਵੀ ਕੱਢਦਾ। ਓਕੇ
ਹਾਂ, ਕੀੜੇ ਹੀ ਕੱਢਿਆ ਵਾ, ਹੁਣ ਤੱਕ ਆਪਾਂ ਧੌਣ 'ਚ ਕਿੱਲਾ ਹੀ ਕੱਢਿਆ।
ਬਸ।
ਹਾਏ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ,
ਹਾਂ, ਕਹਿਣ ਦਾ ਭਾਵ ਇਹ ਆ। ਬਾਕੀ ਮਹਾਰਾਜ ਨੇ ਆਪਣਾ ਮਹਾਰਾਜ ਦੇ ਰੰਗ ਲਾ।
ਹਾਂ ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਬਖਸ਼ੇ।
ਹਾਂ
ਤੇ ਭਰਾ ਸਾਡਾ ਚਲੋ ਜਦੋਂ ਆਉਂਦਾ ਉਦੋਂ ਸ਼ੌਂਕ ਦੇ ਤੰਦ।
ਹਾਂ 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 ਵੀਰੇ।
ਹਾਂਜੀ
ਤੇ ਇੱਕ ਵੱਡੀ ਗੱਲ ਇਹ ਆ ਵੀ ਦੋਵਾਂ ਦਾ ਭਾਈਚਾਰਾ ਤੇ ਪਤੰਦਰ ਗਏ ਵੀ ਦੋਵੇਂ ਹੀ ਆ ਇਕੱਠੇ,
ਹਾਂਜੀ,
ਹਾਂਜੀ।
ਤੇ
ਅਸੀਂ ਆਏ ਵੀ ਇਕੱਠੇ ਆ ਬਾਈ, ਪੰਦਰਾਂ ਦਿਨ ਦਾ
ਬਾਹਰੋਂ ਵੀ
ਆਏ ਵੀ ਇਕੱਠੇ।
ਫਰਕ ਆ।
ਇਕੱਠੇ ਹੀ ਆਏ ਆ ਵੀਰੇ ਅਸੀਂ।
ਸਾਨੂੰ ਪੰਦਰਾਂ ਦਿਨ ਦਾ ਫਰਕ ਆ। ਮੈਂ ਪੰਦਰਾਂ ਦਿਨ ਪਹਿਲਾਂ ਆ ਗਿਆ ਸੀ, ਮੈਂ ਕਿਹਾ ਵੀ ਮੈਂ ਚੱਲਿਆ ਇੰਡੀਆ, ਇਹ ਮੇਰੇ ਨਾਲ ਇਹ ਮੇਰੇ ਨਾਲ ਹੋ ਗਿਆ ਗੁੱਸੇ ਵੀ, ਯਾਰ ਤੂੰ ਮੈਨੂੰ ਦੱਸਿਆ ਨਹੀਂ, ਤੂੰ ਬਿਨਾਂ ਬਿਨਾਂ ਦੱਸੇ ਚੱਲਿਆ।
ਅੱਛਾ ਹਾਂ, ਇਹਨੂੰ ਦੱਸਤਾ।
ਮੈਂ ਤਾਂ ਮੈਂ ਤਾਂ ਐਸੇ ਗਰਮੀ ਚ ਇਹਨੇ ਮੇਰੇ ਨਾਲ ਕੀ ਕਰਨ ਜਾਣਾ।
ਹਾਂ, ਫਿਰ ਇਹਨੇ ਮਗਰੇ ਕਰਾ ਲਈ। ਹਾਂ
ਤੇ ਜਦੋਂ ਮੈਂ ਇਹਨੂੰ ਇੰਡੀਆ ਆ ਕੇ ਫੋਨ ਕੀਤਾ, ਮੈਂ ਕਿਹਾ ਮੈਂ ਤਾਂ ਭਾਈ ਇੱਥੇ ਇੰਡੀਆ ਆ ਗਿਆ ਹਨਾ।
ਹਾਂ
ਤੇ ਇਹਦੇ ਵੀ ਮੈਂ ਕਹਿੰਦਾ ਯਾਰ ਮੈਂ ਤਾਂ ਆਪ, ਇਹਦਾ ਵੀ ਬਲੱਡ ਵੱਧ ਗਿਆ, ਬਾਹਰ ਬੈਠਾ ਵੀ ਇਕੱਲਾ ਚਲਿਆ ਗਿਆ।
ਹਾਂ,
ਤੇ ਪੰਦਰਾਂ ਦਿਨਾਂ ਬਾਅਦ ਇਹ ਆ ਗਿਆ ਤੇਰੇ।
ਇਹ ਵੀਰਾ ਮੇਰਾ ਐ ਵਾਲੀਬਾਲ ਦੇ ਮੈਚ ਕਰਾਉਂਦਾ, ਪ੍ਰਮੋਟਰ ਆ, ਤਿੰਨ ਤਿੰਨ ਟੀਮਾਂ ਖੜਾਉਂਦਾ ਵਾ।
ਬਣਾਤੀ। ਓਕੇ
ਇੱਕ ਆਪਣੀ ਮੇਰੇ ਬਾਹਰ ਖੇਡਦੇ ਪੱਕੀ ਹੋਈ ਕੈਲਗਰੀ 'ਚ, ਉਧਰ ਵੀ ਹਾਂਜੀ, ਤੇ ਦੋ ਮੇਰੇ ਇੱਥੇ ਖੇਡਦੀਆਂ।
ਓਕੇ ਓਕੇ। ਅੱਛਾ ਉਧਰ ਵੀ ਆ, ਦੋ ਇੱਥੇ ਖੇਡਦੀਆਂ।
ਹਾਂਜੀ
ਤੇ ਜਿਹੜੇ ਆਪਣੇ ਆਪ ਬੱਚਿਆਂ ਨੂੰ ਕੋਈ ਸਹਾਇਤਾ ਹੁੰਦੀ ਫਿਰ ਉਹਦੇ ਨਾਲ?
ਹਾਂਜੀ ਵੀਰੇ, ਹੁਣ ਮੈਂ ਪਰਸੋਂ ਗੱਡੀ ਦਿੱਤੀ ਆ ਆਪਣੇ ਘਰੋਂ, ਠੀਕ ਸੀ ਮੁੰਡੇ ਵਿਚਾਰੇ, ਗੰਢੂਆਂ ਦੀ ਟੀਮ ਆ, ਯਾਨੀ ਕਿ ਜੋਗੀਆਂ ਦੇ ਮੁੰਡੇ ਆ, ਪੰਜ ਭਰਾ ਵਾ ਤੇ ਦੋ ਤਿੰਨ ਭੈਣਾਂ ਉਹਨਾਂ ਦੀਆਂ।
ਵੈਰੀ ਗੁੱਡ ਯਾਰ।
ਉਹਨਾਂ ਤੋਂ ਹਾਂ, ਆਪਾਂ ਉਹਨਾਂ ਨੂੰ ਕੁਛ ਨਹੀਂ ਲਿਆ, ਕੁਛ ਨਹੀਂ ਦਿੱਤਾ ਉਹਨਾਂ ਨੂੰ।
ਵੀ ਕਹਿਣ ਦਾ ਮਤਲਬ ਬਾਂਹ ਫੜਦੇ ਹੋ।
ਉਹਨਾਂ ਨੇ ਗੱਡੀ ਕਹੀ ਸੀ ਵੀ ਮੈਨੂੰ ਸਾਨੂੰ ਆਉਣ ਜਾਣ ਦਾ ਔਖਾ, ਮੇਰਾ ਪਰਿਵਾਰ ਇੱਦਾਂ ਦਾ ਕੋਈ ਵੀ।
ਹਾਂ
ਯਾਰ ਆਪਾਂ ਨੂੰ ਇਹ ਹੁੰਦਾ ਬਾਈ, ਜੇ ਆਪਾਂ ਕੋਈ ਚੀਜ਼ ਦਈਏ ਨਾ ਤਾਂ ਆਪਾਂ ਅਗਲੇ ਦਾ ਬੈਕਗ੍ਰਾਉਂਡ ਚੈੱਕ ਕਰੀਏ, ਆਪਾਂ ਸਿੱਟਣੀ ਨਹੀਂ ਕੋਈ ਚੀਜ਼।
ਹਾਂ ਹੂੰ ਹਾਂ, ਵੀ ਉਹੀ ਗੱਲ ਜਿਵੇਂ ਆਪਾਂ ਨੂੰ ਅੰਦਰ ਫੋਨ ਆਇਆ ਸੀ ਵਿਆਹ ਵਾਲਾ ਐਂ ਕਰ ਦੋ, ਤੇ ਮਗਰੋਂ
ਹਾਂ ਹਾਂ
ਹਾਂਜੀ।
ਪਹਿਲਾਂ ਜਾਣਕਾਰੀ ਲੈ ਕੇ ਵੀ ਅਗਲੇ ਦਾ ਕੰਮ ਵਧੀਆ ਚੱਲੇ ਯਾਰ।
ਹਾਂ ਹਾਂਜੀ। ਹੁਣ ਮੈਂ ਇੱਥੇ ਆਪਣੇ ਮੁੰਡੇ ਆ, ਮੈਂ ਟੂਰਨਾਮੈਂਟ ਕਰਾਇਆ ਸੀ ਪਿੱਛੇ ਆਪਣੇ ਪਿੰਡ ਕੋਲ, ਇੱਥੇ ਟੂਰਨਾਮੈਂਟ ਕਰਾਇਆ ਸੀ ਪਿੰਡ ਬਾਈ।
ਹੂੰ
ਉਦੋਂ ਮੁੰਡੇ ਨਾ ਪਾਣੀ ਪਾਉਂਦੇ ਸੀ, ਬਜ਼ੁਰਗ ਸੀ ਵਿਚਾਰੇ ਬਹੁਤ, ਪੈਂਹਠ ਪੈਂਹਠ ਸਾਲ ਦੀ ਉਮਰ ਸੀ, ਢੋਲੀਆਂ ਪਾਈਆਂ ਸੀ ਉਹਨਾਂ ਮਗਰ।
ਹੂੰ ਪਾਣੀ ਪਿਆਉਣ ਵਾਲੇ ਵੀਰ। ਹਾਂ ਹਾਂ,
ਹਾਂ, ਗਰਾਊਂਡ ਦੇ ਵਿੱਚ ਪਾਣੀ ਪਲੇਅਰਾਂ ਨੂੰ ਪਿਆਉਂਦੇ ਸਾਰਿਆਂ ਨੂੰ ਬਾਈ ਉਹ। ਉਹਨਾਂ ਦਾ ਨਾ ਕੋਈ ਵਾਝਮਾ ਨਹੀਂ ਹੁੰਦਾ ਵੀ ਤੁਸੀਂ ਜਿੰਨੇ ਕੁ ਕਮੇਟੀ ਨੇ ਦੇ ਤੇ ਉਨੇ ਕੁ ਉਹਨੇ ਫੜ ਕੇ ਜੇਬ 'ਚ ਪਾ ਲੈਣੇ।
ਅੱਛਾ,
ਜਾਣੀ ਕਿ ਉਹ ਜਦੋਂ ਟੀਮ ਥੋੜ੍ਹੀ ਟੂਰਨਾਮੈਂਟ ਚੱਲ ਪਿਆ, ਉਦੋਂ ਤੋਂ ਚੱਲ ਪੈਣਾ ਕੰਮ ਬਾਈ।
ਉਹਨਾਂ ਨੇ ਉਦੋਂ ਹੀ। ਹਾਂ
ਤੁਹਾਨੂੰ ਰਾਤ ਨੂੰ ਤਿੰਨ ਵੱਜ ਜਾਣ, ਚਾਰ ਵੱਜ ਜਾਣ ਸਵੇਰ ਦੇ, ਉਹ ਕੋਈ ਟਾਈਮ ਨਹੀਂ।
ਹਾਂ, ਦੇਖੀ ਆਪਾਂ ਬਜ਼ੁਰਗੋ ਸਾਈਡਾਂ ਤੇ ਵੀ ਪਲੇਅਰਾਂ ਨੂੰ ਵੀ ਸਭ ਨੂੰ ਪਿਆਉਂਦੇ ਹੁੰਦੇ ਆ।
ਠੀਕ ਆ। ਹਾਂ, ਤੁਸੀਂ ਦੇਖਿਆ, ਤੁਸੀਂ ਦੇਖਿਆ ਉਹ ਦਿਨ ਮੈਂ ਲੱਖ ਲੱਖ ਝੋਟੀਆਂ ਲੈ ਕੇ ਦਿੱਤੀਆਂ ਬਾਈ।
ਹਾਂ, ਉਹ ਬੱਲੇ ਆ ਜੱਟਾ ਤੇਰੇ
ਉਹ ਕਹਿੰਦੇ ਵੀ ਸਾਡੇ ਵੀ ਵੀ ਚੱਲ ਸਾਨੂੰ ਵੀ ਕੰਧ ਵੀ ਕੰਮ, ਹਾਂ, ਬੇਰੁਜ਼ਗਾਰ ਤੋਰਤਾ ਵੀ ਚੱਲ ਜਿਹਦੇ ਹੁਣ ਯਾਰ ਉਹ ਚੀਜ਼ ਉਹ ਵੇਚਣਗੇ ਵੀ ਬਾਈ, ਉਹ ਸੋਚਣਗੇ ਵੀ ਹਾਂ ਸਾਡੇ ਜਵਾਕਾਂ ਨੇ ਤਾਂ ਦੁੱਧ ਪੀਤਾ।
ਕੰਮ ਦਾ ਰੁਜ਼ਗਾਰ। ਵੈਰੀ ਗੁੱਡ।
ਐਂ ਵੀਰੇ, ਅਸੀਂ ਨਸ਼ੇ ਵਾਲੇ ਬੰਦੇ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਐਂ ਕਹਿੰਦੇ ਵੀ ਹਾਂ, ਲਾਗੇ ਨਹੀਂ ਲਾਉਣਾ।
ਹੂੰ ਉਹਨੂੰ ਲਾਗੇ ਨਹੀਂ ਲਾਉਣਾ। ਵੈਰੀ ਗੁੱਡ, ਵੈਰੀ ਗੁੱਡ, ਜਿਉਂਦੇ ਰਹੋ ਭਰਾ। ਸ਼ੁਕਰ ਆ ਰੱਬ ਨੇ ਚਲੋ ਆਪਾਂ ਨੂੰ ਮਿਲਾਇਆ ਤਾਂ ਉਸ ਲਈ ਕਰਕੇ,
ਹਾਂਜੀ
ਹਾਂਜੀ
ਪਰ ਆ ਤੁਹਾਡੀ ਚੰਗੀ ਗੱਲ ਆ ਯਾਰ ਜਿਹੜਾ ਤੁਸੀਂ ਆਹ ਦੋਵੇਂ ਵੀਰ ਕੰਮ ਕਰਦੇ ਪਏ ਹੋ।
ਹਾਂਜੀ ਹਾਂਜੀ
ਚਲੋ ਕਿਸੇ ਦੀ ਸਹਾਇਤਾ ਤਾਂ ਹੋ ਹੀ ਰਹੀ ਨਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਬਾਈ, ਸਹੀ ਗੱਲ ਹੈ।
ਹਾਂ, ਤੇ ਬਾਕੀ ਵੀਰ ਦਾ ਸ਼ੌਂਕ ਤੁਸੀਂ ਦੇਖ ਲਿਆ। ਇਹ ਇਕੱਲੀਆਂ ਮਸ਼ੀਨਾਂ ਇੱਥੇ ਨਹੀਂ ਆ, ਮਸ਼ੀਨਾਂ ਉਹ ਬਾਹਰ ਵੀ ਖੜੀਆਂ। ਉਹ ਚੱਲ ਆਪਾਂ ਤੁਰੇ ਚੱਲਦੇ ਇਹਨਾਂ ਨੂੰ ਉਧਰ ਹੀ ਬਾਹਰ ਹੀ ਆ ਜਾਓ। ਵੀਰਾਂ ਨੂੰ ਐਂ ਲੱਗਣਾ ਵੀ ਕਿਤੇ ਇੱਥੇ ਕਿਤੇ ਆ ਕਿਤੇ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ।
ਪਿੱਛੋਂ ਦੀ ਦਿਖਾਈ, ਅੰਦਰ ਵੀ ਇਹਦੇ ਪਿੱਛੋਂ ਦੀ ਜਿੱਧਰ ਨੂੰ ਮਰਜ਼ੀ ਜੱਟਾ ਝਾਤੀ ਮਾਰ, ਮਸ਼ੀਨਾਂ ਹੀ ਦੱਸਣੀਆਂ ਤੈਨੂੰ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਮਸ਼ੀਨਾਂ, ਕਟਰ, ਉਹ ਜਗ੍ਹਾ ਵੀਰੇ ਹੁਣ ਤੁਸੀਂ ਮਸ਼ੀਨਾਂ ਵਾਸਤੇ ਹੀ।
ਹਾਂ ਵੀਰੇ, ਉਹ ਆਪਾਂ ਸ਼ੈੱਡ ਪਾ ਰਹੇ ਹਾਂ ਮਸ਼ੀਨਾਂ ਵਾਸਤੇ।
ਓਕੇ, ਵੀ ਉੱਥੇ ਬਾਬੇ ਦੀ ਮਿਹਰ ਨਾਲ ਸਾਰੀਆਂ ਮਸ਼ੀਨਾਂ ਹੀ।
ਹਾਂਜੀ ਹਾਂਜੀ, ਇਕੱਲੀਆਂ ਮਸ਼ੀਨਾਂ ਹੀ ਹੈ ਉੱਥੇ, ਮਸ਼ੀਨਾਂ ਵਾਸਤੇ ਮਸ਼ੀਨਾਂ ਹੀ ਖੜਿਆ ਕਰਨਗੀਆਂ।
ਠੀਕ ਆ ਵੀਰੇ, ਇੱਧਰ ਆ ਗਈਆਂ ਦੋ, ਇੱਕ ਬਾਹਰ ਆ ਗਈ।
ਹਾਂਜੀ ਹਾਂਜੀ
ਚਲੋ ਜਿਹੜੇ ਮੇਰੇ ਵੀਰ ਹੋਣਾ ਵੀਡੀਓ ਤੋਂ ਬਾਅਦ ਕੋਈ ਸਾਲ ਖੰਡ ਬਾਅਦ ਆਉਣਗੇ, ਉਹਨਾਂ ਨੂੰ ਬਾਹਰ ਹੀ ਮਿਲਣਗੀਆਂ।
ਹਾਂਜੀ, ਉਹਨਾਂ ਨੂੰ ਬਾਹਰ ਹੀ ਮਿਲਣਗੇ।
ਇੱਥੇ ਗੇਟ ਦੇ ਸਾਹਮਣੇ ਆਪਣਾ ਸਾਰਾ ਕੁਝ ਓਕੇ ਹੋ ਜਾਏਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਆ ਵੀ ਜਗ੍ਹਾ ਆਪਣੀ ਆ।
ਹਾਂ, ਇਹ ਵੀ ਆਪਣੀ ਹੈ ਜੀ।
ਅੱਛਾ, ਇਹ ਸਾਰੇ ਆਪਣੇ ਕਟਰ ਆ ਗਏ।
ਹਾਂਜੀ।
Very good. ਤੇ ਆਪਾਂ ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਦੱਸਿਓ ਵੀਰ ਦਾ ਕੰਮ ਕਾਰ ਤੁਹਾਨੂੰ ਕਿੱਦਾਂ ਲੱਗਾ, ਵੀਰ ਦਾ ਸੁਭਾਅ ਕਿੱਦਾਂ ਲੱਗਾ ਤੇ ਵੀਰ ਦੇ ਟਰੈਕਟਰ ਤੇ ਕੰਬਾਈਨਾਂ ਕਿੱਦਾਂ ਲੱਗੀਆਂ, ਇਹ ਹੁਣ ਤੁਸੀਂ ਸਾਨੂੰ ਦੱਸਣਾ। ਤੇ ਜੇ ਕੋਈ ਸ਼ਬਦ ਵੱਧ ਘੱਟ ਵੀਰ ਦੇ ਮੂੰਹ ਚੋਂ ਜਾਂ ਮੇਰੇ ਮੂੰਹ ਚੋਂ, ਇਧਰੋਂ ਵੀਰ ਦੇ ਮੂੰਹ ਚੋਂ ਕੋਈ ਨਿਕਲੀ ਹੋਵੇ ਗੱਲ ਗਲਤ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ, ਕੋਈ ਅੜੀ ਨਹੀਂ ਹੈਗੀ ਸਾਡੀ। ਗੱਲ ਕਰਦਿਆਂ ਕਈ ਸ਼ਬਦ ਵੱਧ ਘੱਟ ਉੱਤੇ ਥੱਲੇ ਹੋ ਜਾਂਦਾ
ਬਿਲਕੁਲ ਬਾਈ, ਬਿਲਕੁਲ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ।
ਹੋ ਜਾਂਦਾ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ।
ਹਾਂਜੀ।
ਤੇ ਬਾਕੀ ਸਾਨੂੰ ਦੋ ਆਗਿਆ, ਮਿਲਦੇ ਆ ਅਗਲੀ ਵੀਡੀਓ।
ਬਹੁਤ ਵੀਰ ਜੀ ਦਾ ਧੰਨਵਾਦ ਆ, ਚੈਨਲ ਚੈਨਲ ਦਾ ਧੰਨਵਾਦ ਆ
ਆ ਕੋਈ ਗੱਲ ਨਹੀਂ ਵੀਰੇ। ਹਾਂ,
ਜਿਹੜਾ ਟਾਈਮ ਕੱਢ ਕੇ ਆਏ ਬਾਈ
ਬਹੁਤ ਬਹੁਤ।
ਤੇ
ਹਾਂ।
ਤੁਸੀਂ ਸਾਡੇ ਬਾਈ।
ਕੰਪੈਨ ਕਿਸੇ ਨੇ ਵੀ ਲੈਣੀ ਤੇ ਵੀਰ ਨਾਲ ਮੈਂ ਨੰਬਰ ਦਊਂਗਾ, ਤੁਸੀਂ ਲੈ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਦੋ ਆਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ।